ਪੰਜਾਬ 'ਚ ਵੇਚਾਂਗੇ, ਭਾਵੇਂ ਕੋਈ ਡੇਢ ਲੱਖ ਦਾ ਲੈ ਜੇ, ਪੰਜਾਬੋਂ ਬਾਹਰ ਦਸ ਲੱਖ ਦਾ ਵੀ ਨਹੀਂ ਦੇਣਾ।
ਹੂੰ
ਦਸ ਹਜ਼ਾਰ ਰੁਪਈਆ ਇਨਾਮ ਦੇ ਦਾਂਗੇ ਜੇ ਬੰਦਾ ਕੋਈ ਦੱਸਦਾ ਵੀ ਵੀ ਕਿਵੇਂ ਸੂਏ ਸੂਈ ਆ ਇਹ।
ਉਹ ਕਿਉਂ ਜੀ?
ਮੰਤਰੀ, ਐਮ ਐਲ ਏ ਤੇ ਜਿਹੜੇ ਐਮ ਪੀ ਵਗੈਰਾ, ਉਹਨਾਂ ਦੇ ਬੱਕਰੀਆਂ ਦੇ ਫਾਰਮ ਨੇ।
ਹੂੰ ਦੇ ਵਿੱਚ
ਮਹਾਰਾਜ ਜੀ, ਉਹ ਤਾਂ ਮੈਂ ਜੇ ਕੋਈ ਕਰੋੜ ਰੁਪਈਆ ਦੇਵੇ ਤਾਂ ਵੀ ਨਹੀਂ ਵੇਚਦਾ।
ਠੀਕ ਹੈ ਜੀ।
ਇਹ ਕਹਿੰਦਾ ਜੀ ਵੀਹ ਹਜ਼ਾਰ ਦੀ ਬੱਕਰੀ ਆਜੂ, ਮੈਂ ਪੈਂਤੀ ਹਜ਼ਾਰ ਦੀ ਫੰਡਰ ਪੱਠ ਖਰੀਦੀ ਸੀਗੀ ਜਿਹੜੀ ਨਾ ਸੂਣ ਦੇ ਕਾਬਲ ਸੀ।
ਫੰਡਰ ਤੁਸੀਂ
ਫੰਡਰ ਪੱਠ ਮੁੱਲਾਪੁਰ ਦੀ ਮੰਡੀ ਤੋਂ ਪੈਂਤੀ ਹਜ਼ਾਰ ਦੀ। ਇਹਨਾਂ ਕੋਲੇ ਸੌ ਪਲੱਸ ਬੱਕਰੀ ਆ, ਦੋਨੇ ਪਿਓ ਪੁੱਤ ਬੱਕਰੀਆਂ 'ਚ ਤਿੰਨ ਸੀਰੀ ਰੱਖੇ ਹੋਏ ਆ, ਪੰਜ ਬੰਦੇ ਬੱਕਰੀਆਂ 'ਚ। ਦੱਸੋ ਰੋਟੀ ਨਹੀਂ ਖਾਂਦੇ? ਕੈਨੇਡਾ ਅਮਰੀਕਾ ਬਾਪ ਬੈਠਾ, ਧੀ ਬੈਠੀ ਆ। ਜਾਂਦੇ ਨੌਵੇਂ ਸੂਏ ਸੂਈ ਆ ਤੇ ਅੱਜ ਵੀ ਮੈਂ ਇਹਨੂੰ ਤੀਜੇ ਸੂਏ ਕਹਿ ਕੇ ਵੇਚ ਦੂੰ, ਫਰੈਸ਼ ਦੰਦ ਆ, ਫਰੈਸ਼।
ਦੰਦੀ ਵਾਲੇ ਖੜੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੋਸਤੋ, ਇਸ ਸਮੇਂ ਕਾਲੇ ਕਿਆਂ ਦੇ ਮੇਲੇ ਦੇ ਉੱਪਰਾਂਗੇ ਤੇ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ, ਜਿਹੜੇ ਕਿ ਸਾਰੇ ਜਾਨਵਰਾਂ ਦੇ ਨਾਲ ਯਾਨੀ ਕਿ ਲਗਾਓ ਰੱਖਦੇ ਨੇਗੇ। ਉਹ ਕਿਹੜਾ ਜਾਨਵਰ ਆ ਜਿਹੜਾ ਇਹਨਾਂ ਨੇ ਮੈਨੂੰ ਲੱਗਦਾ ਪਾਲ ਕੇ ਨਹੀਂ ਦੇਖਿਆ, ਤੇ ਉਹ ਕਿਹੜਾ ਕੰਮ ਆ ਜਿਹੜਾ ਇਹਨਾਂ ਨੇ ਪੂਰ ਚਾੜ ਕੇ ਨਹੀਂ ਛੱਡਿਆ ਨਾ। ਗੱਲਬਾਤ ਕਰੀਏ ਵੀ ਬਹੁਤ ਸਾਰੀ ਨੌਲੇਜ ਵੀ ਹੈਗੀ ਇਹਨਾਂ ਨੂੰ, ਬਲਦਾਂ ਤੋਂ ਲੈ ਕੇ ਕੁੱਤਿਆਂ ਦੀਆਂ ਦੌੜਾਂ ਤੋਂ ਲੈ ਕੇ ਹੁਣ ਬੱਕਰੇ ਬੱਕਰੀਆਂ ਦੇ ਵਿੱਚ ਬਹੁਤ ਵੱਡਾ ਨਾਮ ਆ ਜਿਹੜਾ ਉਹ ਕਮਾਇਆ। ਅੱਜ ਵੀ ਖਾਸ ਅਪਡੇਟ ਦੇਣ ਲੱਗਿਆ ਤੁਹਾਨੂੰ ਕਾਲੇ ਕਿਆਂ ਦੇ ਮੇਲੇ ਦੇ ਉੱਪਰੋਂ। ਬਾਬਾ ਜੀ ਕੀ ਕਹਿੰਦੇ ਨੇਗੇ? ਬਾਬਾ
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ, ਇਲਤੀ ਲਾਣਾ ਚੈਨਲ ਲੌਂਗੋਵਾਲ ਤੋਂ ਜੀ ਆਇਆਂ ਨੂੰ, ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚੇ ਹੋ।
ਬਾਬਾ ਜੀ ਐਂ ਦੱਸੋ ਵੀ ਮੇਲਿਆਂ ਬਾਰੇ ਦੱਸੋ ਪਹਿਲਾਂ।
ਹਾਂਜੀ
ਮੇਲੇ ਤਾਂ ਚਲੋ ਆਉਂਦੇ ਰਹਿੰਦੇ ਨੇ ਕਿ ਵੀ ਕਾਲੇ ਕਾ ਮੇਲਾ ਤੁਸੀਂ ਮੈਨੂੰ ਲੱਗਦਾ ਕਈ ਮੇਲੇ ਹੋ ਗਏ ਲਗਾਤਾਰ ਆਉਂਦਿਆਂ ਨੂੰ, ਮੇਲੇ ਬਾਰੇ ਤੋਂ ਦੱਸੋ ਪਹਿਲਾਂ ਕੀ ਗੱਲਬਾਤ ਆ।
ਮਹਾਰਾਜ, ਮੇਲੇ ਮੈਂ ਪਹਿਲਾਂ ਹੀ ਬੋਲ ਕੇ ਆਇਆ ਸਪੀਕਰ 'ਚ, ਮੇਲੇ ਬਹੁਤ ਕਰਾਉਂਦੇ ਆ ਲੋਕ, ਮੇਲਾ ਲਵਾ ਲੈਂਦੇ ਨੇ।
ਹਾਂਜੀ।
ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਲਵਾਉਣਾ ਚਾਹੀਦਾ, ਲਵਾਉਣਾ ਚਾਹੀਦਾ। ਜਗ੍ਹਾ ਦਾ ਪ੍ਰਬੰਧ ਨਹੀਂ ਕਰਦੇ ਬੱਕਰੀਆਂ ਵਾਲੇ ਦੇ ਖੜਨ ਬੈਠਣ ਦਾ।
ਹੂੰ
ਜਿਹੜਾ ਇਹ ਮੇਲਾ ਜੀ, ਇਹ ਮੇਲਾ ਤੇ ਇੰਦਗੜ੍ਹ ਦਾ ਮੇਲਾ, ਇਹ ਪੰਜਾਬ 'ਚੋਂ ਨੰਬਰ ਵਨ ਤੇ ਆ ਰਹੇ ਨੇ ਦੋ ਮੇਲੇ।
ਹੂੰ ਹੂੰ
ਇੱਥੇ ਮਾਲ ਵੀ ਬਹੁਤ ਆਉਂਦਾ ਤੇ ਉੱਥੇ ਛਾਂ ਦਾ ਬਹੁਤ ਜ਼ਿਆਦਾ, ਕੁਦਰਤੀ ਛਾਂ ਦਾ ਪ੍ਰਬੰਧ ਹੁੰਦਾ ਇੰਦਗੜ੍ਹ।
ਹੂੰ
ਇੱਥੇ ਚਲੋ ਇਹਨਾਂ ਨੇ ਸ਼ਮਿਆਨੇ ਲਾ ਕੇ ਪ੍ਰਬੰਧ ਕੀਤਾ, ਪਰ ਮਾਲ ਆ ਮੇਰਾ ਖਿਆਲ ਆ ਵੀ ਪੂਰੇ ਪੰਜਾਬ ਦੇ ਮੇਲਿਆਂ ਤੋਂ ਨੰਬਰ ਵਨ ਦਾ ਮੇਲਾ ਅੱਜ ਇਹ ਬਣਿਆ ਕਾਲੇ ਕਿਆਂ ਵਾਲਾ।
ਹੂੰ
ਪੂਰੇ ਪੰਜਾਬ ਦੇ ਜਿਹੜੇ ਵਿਰਾਸਤੀ ਮੇਲੇ ਲੱਗਦੇ ਆ, ਕੋਈ ਪੀਰਾਂ ਦੇ ਲੱਗਦਾ ਜਾਂ ਕੋਈ ਮਾਤਾ ਦੀ ਯਾਦ 'ਚ ਲੱਗਦਾ ਜਾਂ ਕੋਈ ਵੈਸੇ ਸਮਾਜਿਕ ਪੱਧਰ ਤੇ ਮੇਲੇ ਲੱਗਦੇ ਨੇ ਪਿੰਡਾਂ ਦੇ ਵਿੱਚ ਜਾਨਵਰਾਂ ਦੇ, ਇਹ ਮੇਲਾ ਬਹੁਤ ਜ਼ਿਆਦਾ ਭਰਿਆ ਜੀ ਇਸ ਵਾਰ।
ਹੂੰ
ਅਸੀਂ ਕੱਲ੍ਹ ਦੇ ਆਏ ਹੋਏ ਹਾਂ, ਪਹਿਲੀ ਵਾਰ ਰਾਤ ਕੱਟੀ, ਅੱਗੇ ਤਾਂ ਦਿਨ ਦੇ ਦਿਨ ਆ ਕੇ ਚਲੇ ਜਾਂਦੇ ਹਾਂ। ਤੇ ਪ੍ਰਮਾਤਮਾ ਕਿਰਪਾ ਕਰੇ, ਬੱਕਰੀਆਂ ਵਾਲੇ ਵੀਰ ਬੜਾ ਸੁਧਾਰ ਕਰ ਰਿਹਾ ਉਹਨਾਂ ਨੇ ਜਾਨਵਰਾਂ ਦੇ ਵਿੱਚ ਨਸਲ ਸੁਧਾਰ, ਜਿਹੜੇ ਆਪਾਂ ਮੇਲੇ ਕਰਵਾਉਂਦੇ ਆ ਕੰਪੀਟੀਸ਼ਨ, ਉਹਦਾ ਬੜਾ ਬੈਨੀਫਿਟ ਮਿਲਿਆ ਆਪਾਂ ਨੂੰ, ਬਹੁਤ ਨੌਲੇਜ ਆ ਰਹੀ ਆ ਵੀਰਾਂ ਨੂੰ।
ਹਾਂ। ਤੇ ਐਂ ਦੱਸੋ ਜੀ, ਜਿਵੇਂ ਹੁਣ ਮੇਲੇ ਲੱਗਦੇ ਨੇਗੇ, ਮੇਲੇ ਕੁਛ ਵੱਖਰੀ ਛਾਪ ਵੀ ਛੱਡਦੇ ਨੇ ਜਾਂ ਉਦਾਂ ਹੀ ਹੁੰਦਾ ਜੀ ਇਹ ਵੀ?
ਹਾਂਜੀ ਨਾ ਜੀ, ਬੱਕਰੀ ਛਾਪ ਜਿਹਨੇ ਛਡਾਉਣੀ ਆ ਉਹਨੇ ਲੱਭ ਵੀ ਲੈਣਾ।
ਅੱਛਾ ਜੀ,
ਇਹ ਛੁਪੇ ਰੁਸਤਮਾਂ ਜਿਹੜੇ ਜੀ ਮੇਲਿਆਂ ਚੋਂ ਨਿਕਲਦੇ ਆ, ਬੱਕਰੀਆਂ ਵੀ ਨਿਕਲਦੀਆਂ, ਬੱਚੇ ਵੀ ਨਿਕਲਦੇ ਆ, ਲੇਲੇ ਲੇਲੀਆਂ ਜੇ ਬੰਦੇ ਭਾਲੇ ਤਾਂ ਲੱਭਦੇ ਆ।
ਠੀਕ ਹੈ ਜੀ। ਹੂੰ ਹੂੰ
ਨਹੀਂ ਤੁਹਾਨੂੰ ਪਤਾ ਵੀ ਹਜ਼ਾਰਾਂ ਪਰਿਵਾਰ ਇੱਥੇ ਆਏ ਨੇ, ਇਕੱਲੇ ਇਕੱਲੇ ਦੇ ਘਰ ਜਾਣਾ ਔਖਾ।
ਹੂੰ
ਇੱਥੋਂ ਤੁਰੇ ਫਿਰਦਿਆਂ ਨੂੰ ਜਾਨਵਰ ਜਿੱਦਾਂ ਜੌਹਰੀ ਆਪਦੀ ਅੱਖ ਦੇ ਨਾਲ ਹੀਰੇ ਨੂੰ ਪਛਾਣ ਲੈਂਦਾ, ਜਾਨਵਰ ਰੱਖਣ ਵਾਲਾ ਪਛਾਣ ਲੈਂਦਾ ਵੀ ਮੈਂ ਇਸ ਨਸਲ ਦੇ ਜਾਨਵਰ ਖਰੀਦਣੇ ਆ, ਤੇ ਉਹ ਨਸ ਆਪਦੀ ਅੱਖ ਨਾਲ ਨਸਲ ਪਛਾਣ ਕੇ ਜਾਨਵਰ ਇੱਥੋਂ ਖਰੀਦ ਲੈਂਦਾ।
ਸਹੀ ਗੱਲ ਹੈ ਜੀ।
ਲੈ ਅੱਜ ਆਪਾਂ ਆਪਣੇ ਬੱਕਰੇ ਬਾਰੇ ਅਪਡੇਟ ਦਈਏ ਜੀ। ਮੈਂ ਸੋਚਿਆ ਵੀ ਇਹ ਸ਼ਿਵਾ ਤਾਂ ਹੈ ਨਹੀਂ ਜਿਹੜਾ ਮੇਲਿਆਂ ਦਾ ਚੈਂਪੀਅਨ ਹੈ, ਇਹ ਹੈ ਕੌਣ ਹੈਗਾ, ਕਿੱਥੋਂ ਲੱਭ ਕੇ ਲਿਆਂਦਾ?
ਨਹੀਂ ਜੀ, ਇਹ ਸ਼ਿਵਾ ਦਾ ਸਕਾ ਭਰਾ ਜੀ।
ਪੱਕੀ ਗੱਲ ਹੈ ਜੀ?
ਹਾਂਜੀ, ਸ਼ਿਵਾ ਦਾ ਸਕਾ ਭਰਾ ਵਾ, ਪਿਓ ਇੱਕ ਆ, ਰਾਜਾ ਪਿਓ ਆ ਇਹਨਾਂ ਦਾ।
ਹਾਂ
ਜਿਹੜਾ ਬੱਕਰਾ ਆਪਣਾ ਚੈਂਪੀਅਨ ਸੀਗਾ ਚਾਰ ਮੇਲਿਆਂ ਦਾ, ਉਹ ਚੜ੍ਹਾਈ ਕਰ ਗਿਆ ਸੀ।
ਹਾਂ
ਤੇ ਇਹਨਾਂ ਦੀ ਮਾਵਾਂ ਅਲੱਗ-ਅਲੱਗ ਆ।
ਹਾਂ,
ਸ਼ਿਵਾ ਦੀ ਮਾਂ ਅਲੱਗ ਸੀ, ਇਹਦੀ ਅਲੱਗ ਸੀ। ਇਹ ਸ਼ਿਵਾ ਤੋਂ ਤਕਰੀਬਨ ਚਾਰ ਕੁ ਮਹੀਨੇ ਛੋਟਾ ਜੀ।
ਠੀਕ ਹੈ ਜੀ। ਇਹਦੀ ਮਾਂ ਤੇ ਪਿਓ ਦਾ ਕੱਦ ਕਾਠ ਫਿਰ ਜੀ?
ਮਹਾਰਾਜ ਜੀ, ਪਿਓ ਦਾ ਕੱਟ ਸੀਗਾ ਜੀ, ਚਾਰ ਦੰਦ ਦੇ ਵਿੱਚ ਉਹ ਚੜ੍ਹਾਈ ਕਰ ਗਿਆ ਸੀਗਾ, ਚੁਤਾਲੀ ਪਲੱਸ ਸਾਈਡ ਸੀ ਉਹਦੀ।
ਠੀਕ ਹੈ ਜੀ।
ਇਹ ਚਾਰ ਦੰਦ ਦੇ ਵਿੱਚ ਛਿਆਲੀ ਪਲੱਸ ਸੈਟ ਕਰ ਗਿਆ। ਇਹ ਚਾਰ ਦੰਦ ਅੱਜ
ਠੀਕ ਹੈ ਜੀ। ਹੂੰ, ਪਰ ਸੇਵਾ ਕਿਉਂ ਨਹੀਂ ਆਇਆ ਜੀ, ਉਹਦਾ ਕਾਰਨ?
ਸ਼ਿਵਾ ਬਾਬਾ ਜੀ ਫਿਰ ਤੁਹਾਨੂੰ ਪਤਾ ਵੀ ਨਹੀਂ ਨਹੀਂ ਮਹਾਰਾਜ ਜੀ, ਉਹ ਤਾਂ ਮੈਂ ਜੇ ਕੋਈ ਕਰੋੜ ਰੁਪਈਆ ਦੇਵੇ ਤਾਂ ਵੀ ਨਹੀਂ ਵੇਚਦਾ।
ਵੇਚ ਤਾਂ ਨਹੀਂ ਦਿੱਤਾ ਜੀ ਕਿਤੇ ਬਾਬੇ ਨੇ ਲਾਲਚ ਦੇ ਵਿੱਚ? ਠੀਕ ਹੈ ਜੀ।
ਇਦਾਂ ਹੀ ਉਹਦੇ ਬਾਪ ਦਾ ਕਿਹਾ ਸੀਗਾ, ਪੰਜ ਲੱਖ ਰੁਪਈਆ ਬੈਂਚ ਤੇ ਰੱਖਤਾ ਸੀ ਪਠਾਨਕੋਟੀਆਂ ਨੇ।
ਹਾਂਜੀ।
ਮੈਂ ਕਿਹਾ ਵੀਰੇ ਘਰੇ ਦੱਬ ਦੂੰਗਾ ਪਰ ਵੇਚਣਾ ਨਹੀਂ।
ਹਾਂ, ਨਾ ਮੈਂ ਸੋਚਦਾ ਕਿ ਆ ਬਾਅਦ ਚ ਪੰਜ ਲੱਖ ਤੋਂ ਵੱਧ ਦੇ ਕੇ ਹੁਣ ਬਾਬੇ ਨੇ ਵੇਚਤਾ ਹੋਵੇ।
ਮਹਾਰਾਜ ਜੀ, ਚਾਹੇ ਕੋਈ ਜਿੰਨਾ ਮਰਜ਼ੀ ਕਹਿ ਦੇ ਵੀ ਆਪਾਂ ਨਹੀਂ ਵੇਚਣਾ। ਐਸ ਬੱਕਰੇ ਦਾ ਵੀ ਅੱਜ ਐਲਾਨ ਕੀਤਾ, ਪੰਜਾਬ 'ਚ ਵੇਚਾਂਗੇ, ਭਾਵੇਂ ਕੋਈ ਡੇਢ ਲੱਖ ਦਾ ਲੈ ਜੇ, ਪੰਜਾਬੋਂ ਬਾਹਰ ਦਸ ਲੱਖ ਦਾ ਵੀ ਨਹੀਂ ਦੇਣਾ।
ਸਹੀ ਗੱਲ ਹੈ। ਹਾਂ। ਹੂੰ, ਠੀਕ ਹੈ ਜੀ।
ਜਿਹੜੀ ਬਰੀਡ ਆ ਬਾਬਾ ਜੀ, ਬਰੀਡਰ ਬਹੁਤ ਘੱਟ ਮਿਲਦੇ ਨੇ, ਬਰੀਡ ਪੈਦਾ ਕਰਨ ਦੀ ਜ਼ਰੂਰਤ ਆ ਸਾਨੂੰ।
ਹੂੰ,
ਤੇ ਸ਼ਿਵਾ ਬੱਚਾ ਘਰੇ ਆ, ਥੋੜ੍ਹੀ ਜਿਹੀ ਉਹਦੀ ਪ੍ਰੋਬਲਮ ਆ, ਉਹਦੇ ਡੰਡਾ ਲੱਗ ਗਿਆ ਸੀ ਲੱਤ ਤੇ ਬੱਚੇ ਤੋਂ, ਇਸ ਕਰਕੇ ਨਹੀਂ ਲਿਆਂਦਾ।
ਹਾਂ,
ਬਾਕੀ ਤੁਹਾਨੂੰ ਪਤਾ ਵੀ ਗੱਡੀ ਦੇ ਵਿੱਚ ਦੋ ਸਾਹ ਨਹੀਂ ਆਉਂਦੇ ਜੀ ਬੱਚਿਆਂ 'ਚ, ਕਿਉਂਕਿ ਖਰਾਬ ਕਰਦੇ ਆ, ਬੱਕਰੀ ਦੇ ਮਾਰਨਗੇ ਜਾਂ ਆਪਦੇ ਸੱਟ ਖਾਣਗੇ।
ਠੀਕ ਹੈ ਜੀ।
ਤੇ ਇਹ ਆਪਾਂ ਲੈ ਲਿਆ ਜੀ।
ਯਾਨੀ ਕਿ ਇਹ ਬੁੱਕ ਵੀ ਆਪਾਂ ਹੀ ਸਾਂਭਿਆ ਹੋਇਆ ਜੀ? ਠੀਕ ਹੈ ਜੀ।
ਇਹ ਬੱਚਾ ਆਪਣੇ ਘਰੋਂ ਗਿਆ ਸੀਗਾ ਜੀ ਵੀਹ ਹਜ਼ਾਰ ਦਾ, ਤਿੰਨ ਮਹੀਨਿਆਂ ਦਾ।
ਤਿੰਨ ਮਹੀਨਿਆਂ ਦਾ।
ਹਾਂਜੀ, ਇੰਦਰਜੀਤ ਸਿੰਘ ਬੜਿਆਲ ਪਿੰਡ ਆ ਹੁਸ਼ਿਆਰਪੁਰ ਦੇ ਲਾਗੇ, ਉਹ ਉੱਥੇ ਗਿਆ ਸੀਗਾ ਜੀ।
ਹੂੰ
ਉਹ ਆਪਣੇ ਮਿੱਤਰ ਪਿਆਰੇ ਨੇ, ਉਹਨਾਂ ਨੇ ਇਹਦਾ ਬੱਚਾ ਪਾਲ ਕੇ ਗਾਂਹ ਤਿਆਰ ਕਰ ਲਿਆ। ਉਹ ਕਹਿੰਦੇ ਬਾਬਾ ਜੀ ਹੁਣ ਤੁਸੀਂ ਬੱਕਰਾ ਸਾਡਾ ਦਬਾ ਦਿਓ ਜਾਂ ਆਪ ਲੈ ਜਾਓ, ਵੀ ਪਹਿਲ ਤੁਹਾਡੀ ਆ, ਵੀ ਤੁਹਾਡੇ ਘਰੋਂ ਅਸੀਂ ਬੱਚਾ ਲਗਾਇਆ, ਸਾਨੂੰ ਵਧੀਆ ਜਾਨਵਰ ਦਿੱਤਾ ਤੁਸੀਂ।
ਹੂੰ, ਠੀਕ ਹੈ। ਹੂੰ,
ਅੱਜ ਹੋਰ ਵੀ ਮੇਰੇ ਵੀਰ ਇੱਥੋਂ ਮਿਲ ਕੇ ਗਏ ਨੇ ਮੈਨੂੰ, ਜਿਹਨੇ ਆਪਾਂ ਤੋਂ ਬੱਚੇ ਲਗਾਏ ਨੇ, ਉਹ ਧੰਨਵਾਦ ਕਰਕੇ ਗਏ ਨੇ, ਬਾਬਾ ਜੀ ਤੁਹਾਡੇ ਜਿਹੜੇ ਬੱਚੇ ਲਗਾਏ ਆ ਇੱਥੋਂ ਤੋਂ, ਵੀ ਸਾਡੇ ਘਰੇ ਆ ਕੇ ਉਹਨਾਂ ਨੇ ਜੋ ਰਿਜ਼ਲਟ ਕੱਢਿਆ ਬਹੁਤ ਚੰਗਾ ਕੱਢਿਆ।
ਹਾਂਜੀ, ਠੀਕ ਹੈ ਜੀ।
ਸਾਨੂੰ ਮਾਣ ਮਹਿਸੂਸ ਹੁੰਦਾ ਵੀ ਜਿਹੜੇ ਅਸੀਂ ਬੱਚੇ ਦਿੰਦੇ ਹਾਂ, ਅਸੀਂ ਝੂਠ ਬੋਲ ਕੇ ਨਹੀਂ ਦਿੰਦੇ, ਸਹੀ ਤਰੀਕੇ ਨਾਲ। ਹੁਣ ਅਸੀਂ ਬੱਚਿਆਂ ਦੇ, ਹੁਣ ਵੀ ਤੁਹਾਡੇ ਸਾਹਮਣੇ ਮੈਨੂੰ ਫੋਨ ਆਇਆ ਬੱਚੇ ਬਾਰੇ, ਆਪਾਂ ਨੂੰ ਇਹ ਕਹਤਾ ਵੀ ਅਸੀਂ ਇੱਥੋਂ ਮੰਡੀ ਤੋਂ ਖਰੀਦ ਕੇ ਨਹੀਂ ਦੇਣਾ, ਘਰੋਂ ਦੇਖ ਕੇ ਦੇਵਾਂਗੇ, ਜੇ ਬਚ ਗਿਆ ਤਾਂ ਆ ਜਿਓ, ਨਹੀਂ ਤਾਂ ਵਿਕ ਗਿਆ ਤਾਂ ਕਹਿ ਨਹੀਂ ਸਕਦੇ।
ਹੂੰ ਹੂੰ
ਤੇ ਇਸੇ ਤਰ੍ਹਾਂ ਇਹ ਬੱਚਾ ਫਿਰ ਆਪਾਂ ਦੁਬਾਰਾ ਵਾਪਸ ਲੈ ਕੇ ਆਂਦਾ ਜੀ। ਅੱਜ ਇਹ ਵਿਕਦਾ ਵੀ ਸੀਗਾ, ਰਿਆਸਤ ਲਈ ਜੀ ਲੈ ਰਹੇ ਸੀਗੇ, ਪੈਸੇ ਵੀ ਲਾ ਰਹੇ ਸੀਗੇ, ਪਰ ਹਜੇ ਦਿਲੋਂ ਨਹੀਂ ਕਹਿ ਰਹੇ ਵੀ ਆਪਾਂ ਵੇਚ ਦਈਏ ਇਹਨੂੰ।
ਹੂੰ, ਠੀਕ ਹੈ ਜੀ।
ਮੇਰਾ ਪਾਲ ਵੀ ਕਹਿੰਦਾ ਬਾਬਾ ਇੱਕ ਝੋਲੀ ਲੈ ਲਈਏ, ਵੀ ਉਦੋਂ ਬਾਅਦ ਚ ਵੇਚ ਲਾਂਗੇ, ਕਿਉਂਕਿ ਬੱਚੇ ਬਹੁਤ ਬਾਕਮਾਲ ਕੱਢੇ।
ਠੀਕ ਹੈ ਜੀ।
ਮੈਂ ਵੀਡੀਓ ਪਾਉਂਗਾ ਤੁਹਾਨੂੰ, ਬਹੁਤ ਤਕੜਾ ਰਿਜ਼ਲਟ ਆ ਜੀ, ਸ਼ੀਸ਼ੇ ਵਰਗੇ ਬੱਚੇ ਆ।
ਰਿਜ਼ਲਟ ਆ ਗਿਆ ਯਾਨੀ ਕਿ। ਕੀ ਚੀਜ਼ ਦੇਖਣੀ ਚਾਹੀਦੀ ਹੈ ਜੀ ਜਦੋਂ ਬਰੀਡਿੰਗ ਕਰਾਉਣੇ ਆਪਾਂ, ਵੀ ਕਿਸ ਤਰ੍ਹਾਂ ਦੇ ਜਾਨਵਰਾਂ ਦਾ ਆਉਣਾ ਚਾਹੀਦਾ?
ਬਰੀਡਿੰਗ ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਜਾਨਵਰ ਦੇ ਅੰਗ ਦੇਖਣੇ ਚਾਹੀਦੇ ਆ ਵੀ ਮੋਟੇ ਡਾਢੇ ਨਰੋਏ ਹੋਣੇ ਚਾਹੀਦੇ ਆ।
ਹੂੰ
ਜੇ ਆਪਾਂ ਕਮਰਾ ਪਾਉਂਦੇ ਆ, ਉਹਦੇ ਆਪਾਂ ਕਈ ਵੀਰ ਕੱਲੀ ਕੰਧ ਕਰ ਦਿੰਦੇ ਆ, ਉਹ ਕੰਧ ਪਾਟ ਜਾਂਦੀ ਆ। ਕਈ ਵੀਰ ਬੀਮ ਖੜੇ ਕਰ ਦਿੰਦੇ ਆ, ਪਿੱਲਰ ਪਾ ਦਿੰਦੇ ਆ ਵਿੱਚ, ਉਹ ਮਕਾਨ ਦੀ ਵੈਲਿਡਿਟੀ ਬਣ ਜਾਂਦੀ, ਉਹਦੀ ਮਜ਼ਬੂਤੀ ਬਣ ਜਾਂਦੀ ਆ।
ਹੂੰ ਹੂੰ, ਠੀਕ ਹੈ ਜੀ।
ਇਹੀ ਜਾਨਵਰ ਦੇ ਅੰਗ ਆ। ਜੇ ਬਰੀਡਰ ਦੀਆਂ ਹੀ ਲੱਤਾਂ ਭਿੜਦੀਆਂ ਨੇ ਤੇ ਉਹ ਬੱਚਿਆਂ ਦੀ ਵੀ ਭਿੜਨਗੀਆਂ, ਬੱਚਿਆਂ ਦੀਆਂ ਵੀ ਭਿੜਨਗੀਆਂ।
ਠੀਕ ਹੈ ਜੀ।
ਬਰੀਡਰ ਦੇ ਅੰਗ ਸੋਲਿਡ ਚਾਹੀਦੇ ਆ।
ਹਾਂ,
ਬੱਕਰੀ ਭਾਵੇਂ ਮਾੜੀ ਮੋਟੀ ਕਮਜ਼ੋਰ ਹੋਵੇ ਤਾਂ ਵੀ ਚੱਲ ਜੂ, ਕਿਉਂਕਿ ਬਾਪ ਦਾ ਨਾਮ ਚੱਲਦਾ ਜੀ।
ਠੀਕ ਹੈ ਜੀ।
ਕੋਈ ਘੋੜੀ ਦਾ ਬੱਚਾ ਲੈਣ ਜਾਵੇ ਨਾ, ਉੱਥੇ ਘੋੜੀ ਦਾ ਨਾਮ ਨਹੀਂ ਅਗਲਾ ਪੁੱਛਦਾ ਵੀ ਇਹਦਾ ਪਿਓ ਕਿਹੜਾ ਜੀ।
ਹੂੰ, ਠੀਕ ਹੈ ਜੀ।
ਸਮਝ ਗਏ ਨਾ? ਇਹੀ ਕਹਿੰਦੇ ਨਾ, ਕੋਈ ਗਾਲ ਕੱਢਦੇ ਪੰਜਾਬੀ ਜੇ ਪਿਓ ਦਾ ਪੁੱਤ ਤਾਜੀ, ਮਾਂ ਦਾ ਦੁੱਧ ਪੀਤਾ ਕਹਿ ਦੇਣਗੇ, ਪੁੱਤ ਪਿਓ ਦਾ ਹੀ ਕਹਿਣਗੇ।
ਹਾਂ, ਠੀਕ ਹੈ ਜੀ।
ਇਸ ਕਰਕੇ ਜਿਹੜੇ ਵੀਰ ਨੇ ਬਰੀਡ ਬਣਾਉਣੀ, ਉਹਨੂੰ ਬਰੀਡਰ ਤੇ ਪੈਸੇ ਚੰਗੇ ਲਾਉਣੇ ਚਾਹੀਦੇ ਆ।
ਹਾਂ,
ਬੱਕਰੀ ਭਾਵੇਂ ਦਰਮਿਆਨੀ ਲੈ ਲਓ, ਬੱਕਰੀ ਇੱਕ ਸੂਏ ਦੇ ਵਿੱਚ ਤੁਹਾਨੂੰ ਦਊਗੀ ਪੰਜਾਹ ਪਰਸੈਂਟ ਵਾਲੀ ਸੱਠ ਪਰਸੈਂਟ ਬੱਚਾ, ਉਹ ਗਾਹਾਂ ਬੱਚਾ ਫੇਰ ਸਵਾਓਗੇ ਤਾਂ ਸੱਤਰ ਅੱਸੀ ਬਣ ਜਾਣਾ।
ਠੀਕ ਹੈ ਜੀ। ਹੂੰ ਹੂੰ
ਫਿਰ ਤੁਸੀਂ ਹੌਲੀ ਹੌਲੀ ਆਪੇ ਹੀ ਚੈਂਪੀਅਨਾਂ ਦੇ ਵਿੱਚ ਵੜੋਗੇ ਜੇ ਤੁਹਾਡੇ ਕੋਲੇ ਚੈਂਪੀਅਨ ਬਰੀਡਰ ਆ।
ਠੀਕ ਹੈ। ਹੂੰ
ਇਸ ਲਈ ਸਾਨੂੰ ਬਰੀਡਰ ਵਧੀਆ ਰੱਖਣਾ ਚਾਹੀਦਾ। ਕਈ ਵੀਰ ਇਕੱਲੇ ਕੰਨ ਦੇਖ ਲੈਂਦੇ ਆ। ਹੁਣ ਆਹ ਬੱਚੇ ਦੇ ਕੰਨ ਬਿਲਕੁਲ ਮਾਮੂਲੀ ਜੇ ਸਮਝ ਲਓ, ਅੱਧਾ ਕੁ ਇੰਚ ਲਾ ਲਓ ਬਈ ਜਿਹੜੀ ਚੈਂਪੀਅਨ ਦੇ ਵਿੱਚ ਵੜਨ ਤੋਂ ਘੱਟ ਹੋਣਗੇ, ਪਰ ਅਸੀਂ ਘੱਟ ਨਹੀਂ ਹੈ ਕਿਉਂਕਿ ਬੱਚਾ ਬਹੁਤ ਜ਼ਿਆਦਾ ਬਾਕਮਾਲ ਆ।
ਹੂੰ
ਜਿਹੜੇ ਇਹਦੇ ਸਿੰਗ ਆ ਇਹ ਸੌ ਪਰਸੈਂਟ ਬੀਟਲ, ਨਕੌੜਾ ਸੌ ਪਰਸੈਂਟ ਬੀਟਲ ਆ, ਜਿਹੜੀ ਇਹਦੀ ਝਾਲਰ ਆ ਜੀ ਇਹ ਸੌ ਪਰਸੈਂਟ ਬੀਟਲ ਆ, ਜਿਹੜੇ ਇਹਦੇ ਟੈਸਟੀਕਲ ਨੇ ਏ ਗ੍ਰੇਡ ਨੇ।
ਹੂੰ
ਇਹ ਚੀਜ਼ਾਂ ਦੇਖਣੀਆਂ ਸਾਨੂੰ ਅਤੀ ਜ਼ਰੂਰੀ ਆ।
ਹੂੰ ਹੂੰ
ਜਿਹੜੀ ਇਹਦੀ ਪੂਛ ਵਗੈਰਾ, ਇਹਦੀ ਛਾਤੀ ਵਗੈਰਾ, ਜਾਂ ਇਹਦੀ ਆਪਣੇ ਉੱਪਰਲੀ ਪੈਠ ਹੋ ਗਈ, ਆਹ ਦੇਖੋ ਇਹਦੀ ਛਾਤੀ।
ਹੂੰ
ਬਾਕੀ ਇਹਨੇ ਜਿਹੜੀ ਅਸ ਕਹਿੰਦਾ ਹੁਣ ਦੇਖ, ਇਹਦੇ ਹਜੇ ਤੱਕ ਬੱਚੇ ਲੂਈ ਨਹੀਂ ਝਾੜੀ। ਤਰਸੇਮ ਸਿੰਘ ਜੀ, ਚਾਰ ਦੰਦ ਹਜੇ ਬੱਚਾ ਘਰੇ ਖੜਾ ਕਰਕੇ ਲੂਈ ਝਾੜੀ।
ਅੱਛਾ ਜੀ।
ਜਿੱਦਣ ਹੁਣ ਇਹ ਬਾਹਰ ਤੁਰ ਪਿਆ ਇਹਨੇ ਮਹੀਨੇ 'ਚ ਸਾਫ਼ ਹੋ ਜਾਣਾ।
ਹੂੰ
ਦੇਖੋ ਇਹਦੀ ਸਕਿਨ ਫੜ ਕੇ
ਸਹੀ ਗੱਲ ਹੈ ਜੀ। ਇਹ ਬਹੁਤ ਜ਼ਿਆਦਾ ਜਾਣੀ ਕਿ ਤਾਂ ਵੇਟ ਕਰਨ ਵਾਲੀ ਚੀਜ਼ ਆ।
ਬਹੁਤ ਜ਼ਿਆਦਾ ਲਚਕਾ, ਇੱਕ ਕੁਇੰਟਲ ਵੀਹ ਕਿਲੋ weight ਆ ਜੀ, ਅਜੇ ਭੁੱਖਾ ਬਿਲਕੁਲ ਨਹੀਂ ਖਾਧਾ ਨਹੀਂ ਕੁਛ।
ਹਾਂ, ਸਹੀ ਗੱਲ ਹੈ ਜੀ।
ਚਾਰ ਦੰਦ ਦੇ ਵਿੱਚ ਛਿਆਲੀ ਪਲੱਸ ਹਾਈਟ ਆ।
ਹੂੰ ਸਹੀ ਗੱਲ ਹੈ ਜੀ।
ਬਾਕੀ ਪ੍ਰਮਾਤਮਾ ਕਰੇ ਜੇ ਕੋਈ ਰੱਖਣ ਵਾਲਾ ਆ ਗਿਆ ਪੰਜਾਬੀ ਵੀਰ ਤਾਂ ਉਹਨੂੰ ਦੇ ਵੀ ਦਿਆਂਗੇ, ਜਾਇਜ਼ ਰੇਟ 'ਚ ਦੇਵਾਂਗੇ।
ਹਾਂ
ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਪੰਜ ਲੱਖ ਮੰਗ ਲਈਏ, ਢਾਈ ਮੰਗ ਲਈਏ, ਤਿੰਨ ਮੰਗ ਲਈਏ, ਪਰ ਜੇ ਕੋਈ ਵੀਰ ਆ ਗਿਆ ਉਹਨੂੰ ਜਾਇਜ਼ ਮੁੱਲ 'ਚ ਬੱਕਰਾ ਦੇਵਾਂਗੇ।
ਹੂੰ
ਬੱਚੇ ਬਣਾਓ, ਬੱਚੇ ਬਰੀਡ ਬਣਾ ਕੇ ਪੰਜਾਬ ਦੇ ਵਿੱਚ ਉਹਨੂੰ ਵਧਾਓ।
ਸਹੀ ਗੱਲ,
ਇਹੀ ਇਸੇ ਕਰਕੇ ਆਪਾਂ ਬਰੀਡਰ ਵੱਧ ਪਾਲਦੇ ਹਾਂ ਜੀ।
ਸਹੀ ਗੱਲ ਹੈ ਜੀ। ਲੈ ਇਹ ਜਾਣੀ ਕਿ ਆਪਣੇ ਸ਼ਿਵਾ ਦਾ ਭਰਾ, ਇਹ ਕਦੇ ਮੇਲੇ 'ਚ ਪਾਇਆ ਨਹੀਂ ਹੈਗਾ ਜੀ?
ਸ਼ਿਵਾ ਦਾ ਛਕਾ ਭਰਾ ਜੀ ਆਪਣੇ ਕੋਲ ਨਹੀਂ ਜੀ ਪਾਇਆ, ਪਰ ਹੁਣ ਪਾ ਦਿਆਂਗੇ, ਜੇ ਆਪਣੇ ਕੋਲ ਰਹਿ ਗਿਆ ਤਾਂ ਪਾਵਾਂਗੇ ਜ਼ਰੂਰ। ਛੇ ਦੰਦ 'ਚ ਪਾਵਾਂਗੇ ਇਹਨੂੰ।
ਠੀਕ ਹੈ ਜੀ। ਠੀਕ, ਹੁਣ ਬੱਕਰੀਆਂ ਵੱਲ ਹੋਈਏ ਜੀ।
ਹਾਂਜੀ, ਬੱਕਰੀਆਂ ਬੰਨੀ ਆ ਜਾਓ। ਚੈਂਪੀਅਨ ਪੱਠਾਂ ਲਿਆਂਦੀਆਂ, ਚਾਰ ਕੁ ਬੱਕਰੀਆਂ ਵੇਚਣ ਵਾਲੀ ਵੀ ਹੈਗੀਆਂ ਨੇ, ਜੇ ਕਿਸੇ ਨੇ ਲੈਣੀਆਂ ਨੇ ਉਹ ਆਪਣੇ ਪਾਲੀ ਦੀਆਂ ਨੇ।
ਹਾਂਜੀ,
ਚਾਰ ਬੱਕਰੀਆਂ ਗੱਭਣਾਂ ਨੇ, ਜਾਇਜ਼ ਰੇਟ 'ਚ ਦੇ ਦਿਆਂਗੇ।
ਲੈ ਹਾਂਜੀ,
ਲੋਕੀ ਇਹ ਨਹੀਂ ਵੀ ਪੰਜਾਹ ਪੰਜਾਹ ਹਜ਼ਾਰ ਮੰਗਣਾ, ਚਾਲੀ ਚਾਲੀ ਮੰਗਣਾ।
ਠੀਕ ਹੈ ਜੀ।
ਆਹ ਬੈਠੀ ਆ ਜੀ ਪੱਠ ਆਪਣੀ ਮੁੱਲਾਪੁਰ, ਚਾਰ ਦੰਦ ਦੇ ਵਿੱਚ, ਇਹ ਲੱਕੀ ਲਸਾੜੇ ਤੋਂ ਲਈ ਆਪਾਂ, ਹੋ ਗਏ ਇਹਨੂੰ ਸੱਤ ਅੱਠ ਮਹੀਨੇ ਲਈ ਨੂੰ।
ਕਰਿਓ ਜੀ ਉਧਰ ਨੂੰ ਮਾੜਾ ਜਿਹਾ।
ਚਾਰ ਦੰਦ ਦੇ ਵਿੱਚ ਇਹਨੇ ਪਹਿਲਾ ਨੰਬਰ ਕੀਤਾ ਜੀ ਮੁੱਲਾਪੁਰ,
ਚਾਰ ਦੰਦ ਦੇ ਵਿੱਚ ਪਹਿਲਾਂ।
ਚਾਰ ਦੰਦ 'ਚ ਪਹਿਲਾ ਨੰਬਰ ਕੀਤਾ ਸੀਗਾ ਜੀ ਇਸ ਪੱਠ ਨੇ।
ਠੀਕ ਹੈ ਜੀ। ਹੁਣ ਦੰਦ ਛੇ ਹੋ ਗਏ ਹੋਊ ਜੀ?
ਬਾਬਾ ਜੀ ਛੇ ਹੋਊਗੀ ਜਾਂ ਅੱਠ ਹੋਊਗੀ, ਉਹ ਬਰਾਬਰ ਕਰ ਗਈ, ਉਹ ਛੇ ਅੱਠਵਾਂ ਕੱਢਦੀ ਆ ਜੀ ਥੱਲੇ।
ਅੱਛਾ ਜੀ, ਸਹੀ ਗੱਲ ਹੈ।
ਹਾਂਜੀ, ਆ ਵੀ ਪੁੱਤ ਇੱਧਰ ਓਏ।
ਖੜਾਇਓ ਇਹਨੂੰ ਇਸ ਤਰ੍ਹਾਂ ਜੀ ਮਾੜਾ ਜਿਹਾ। ਇਹ ਵਿਕਾਊ ਅੱਜ?
ਨਾ ਜੀ ਨਾ, ਇਹ ਤਾਂ ਮੈਂ ਲੱਖ ਰੁਪਏ ਦੇ ਨਹੀਂ ਦਿੰਦਾ ਜੀ। ਆਪਾਂ ਬਰੀਡ ਇਕੱਠੀ ਕਰ ਰਹੇ ਹਾਂ ਅੱਧੀ ਅੱਧੀ ਰਾਤ ਨੂੰ ਜਾ ਕੇ ਲੋਕਾਂ ਦੇ ਘਰੋਂ।
ਸਹੀ ਗੱਲ ਹੈ ਜੀ, ਯਾਨੀ ਕਿ ਬਰੀਡ ਵਾਲੀ ਚੀਜ਼ ਹੈਗੀ।
ਇਹਦੇ ਪੱਠ ਦਿੱਤੀ ਆ ਬਾਕਮਾਲ ਜੀ, ਮੇਲੇ 'ਚ ਇਹਦੀ ਧੀ ਪਾਵਾਂਗੇ ਹੁਣ ਖੀਰਿਆਂ 'ਚ।
ਅੱਛਾ ਜੀ, ਯਾਨੀ ਕਿ ਸੇਵਾ ਤੁਸੀਂ ਕਹਿ ਦੇ ਸਕਦੇ ਹੋ।
ਹਾਂਜੀ ਹਾਂਜੀ, ਆਹ ਪੱਠ ਖੜੀ ਆ ਜੀ ਨਾਗਰੀ।
ਹੂੰ
ਅਗਲਾ ਕਹਿੰਦਾ ਜੀ ਵੀਹ ਹਜ਼ਾਰ ਦੀ ਬੱਕਰੀ ਆਜੂ, ਮੈਂ ਪੈਂਤੀ ਹਜ਼ਾਰ ਦੀ ਫੰਡਰ ਪੱਠ ਖਰੀਦੀ ਸੀਗੀ ਜਿਹੜੀ ਨਾ ਸੂਣ ਦੇ ਕਾਬਲ ਸੀ।
ਫੰਡਰ ਤੁਸੀਂ।
ਫੰਡਰ ਪੱਠ ਮੁੱਲਾਪੁਰ ਦੀ ਮੰਡੀ ਤੋਂ ਪੈਂਤੀ ਹਜ਼ਾਰ ਦੀ।
ਠੀਕ ਹੈ ਜੀ।
ਇਹਨੇ ਛੇਵਾਂ ਨੰਬਰ ਕੀਤਾ ਸੀ ਮੁੱਲਾਪੁਰ ਇਸ ਮੇਲੇ ਤੇ, ਠੀਕ ਹੈ ਕਿ ਨਹੀਂ ਮਹਾਰਾਜ?
ਠੀਕ ਹੈ ਜੀ। ਫਿਰ ਇਹ ਤੁਸੀਂ ਸਵਾਲ ਹੀ ਕਿ ਜਾਣਾ?
ਸਵਾਲ ਹੀ ਇਹਨੇ ਤਿੰਨ ਬੱਚੇ ਦਿੱਤੇ ਸੀ, ਦੁੱਧ ਪੂਰਾ ਫੁੱਲ ਵਧੀਆ ਇਹਦੇ ਥੱਲੇ, ਪਰ ਪ੍ਰਮਾਤਮਾ ਦੀ ਕਿਰਪਾ ਬੱਚੇ ਨਹੀਂ ਬਚੇ।
ਠੀਕ ਹੈ ਜੀ। ਹਾਂ, ਤਿੰਨੇ।
ਤਿੰਨੇ ਬੱਚੇ ਬਹੁਤ ਬਾ ਕਮਾਲ ਸੀਗੇ, ਦੋ ਕਾਲੇ ਸੀ, ਇੱਕ ਨਾਗਰਾ ਸੀ।
ਹੂੰ।
ਤੇ ਦੁੱਧ ਥਣ ਥੁਣ ਵੀ ਪੂਰੇ ਫੁੱਲ ਵਧੀਆ। ਅੱਜ ਸਵੇਰੇ ਚਲੋ ਫੁੱਲ ਚੋਈਆਂ, ਫੇਰ ਭਰੇ ਖੜੇ ਸਨ, ਦੁੱਧ ਨੂੰ ਬਹੁਤ ਖਰੀ ਆ।
ਠੀਕ ਹੈ। ਕੰਨ ਵੀ ਬਹੁਤ ਹੈ ਜੀ ਇਹਦਾ ਤਾਂ।
ਹਾਂਜੀ, ਇਹ ਵੀ ਇਹ ਵੀ ਚੈਂਪੀਅਨ ਆ ਜੀ।
ਠੀਕ ਹੈ।
ਤੇ ਜਿਹੜੀਆਂ ਚੈਂਪੀਅਨ ਚੈਂਪੀਅਨ ਮੈਂ ਤੁਹਾਨੂੰ ਦਿਖਾ ਦੇਣਾ, ਬਾਕੀ ਤਾਂ ਚਲੋ
ਬਾਬਾ ਜੀ, ਇੱਕ ਗੱਲ ਦੱਸਿਓ ਨਾਲ ਦੀ ਨਾਲ, ਤੁਸੀਂ ਤਜਰਬੇ ਕਰਨ ਦੇ ਬੜੇ ਮਾਹਿਰ ਹੋਗੇ, ਯਾਨੀ ਕਿ ਤਜਰਬਾ ਕਰਦੇ ਰਹੇ ਹੋ, ਕਦੇ ਮਹਿੰਗੀ ਵੀ ਖਰੀਦ ਲੈਂਦੇ ਹੋ, ਕਦੇ ਸਸਤੀ ਵੀ ਖਰੀਦਦੇ ਹੋ।
ਮਹਾਰਾਜ ਜੇ ਜੇ ਮੇਰੀ ਗੱਲ ਸੁਣੋ, ਕਰਨ ਨੂੰ ਹਰੇਕ ਹਰੇਕ ਬੰਦਾ ਕਰ ਸਕਦਾ ਜੀ, ਪਰ ਅਸੀਂ ਦਿਲੋਂ ਨਹੀਂ ਪਸ਼ੂ ਰੱਖਦੇ।
ਹਾਂਜੀ। ਨਹੀਂ, ਬੰਦਾ ਡਰ ਵੀ ਜਾਂਦਾ ਵੀ ਤਜਰਬੇ ਕਰਨ ਤੇ।
ਹੁਣ ਆਹ ਪੱਠ ਮੈਂ ਆਹ ਪੱਠ ਆ ਜਿਹੜੀ ਰਾਤ ਨੂੰ ਦਸ ਵਜੇ ਡਾਕਟਰ ਧਲੇਰ ਦੇ ਘਰੋਂ ਚੱਕ ਕੇ ਲਿਆਇਆ ਸੀ ਮੈਂ, ਤਕਰੀਬਨ ਸਾਲ ਹੋ ਗਿਆ ਇਹਨੂੰ, ਹਰ ਸਾਲ ਹੋ ਗਿਆ ਜੀ।
ਅੱਛਾ ਜੀ। ਠੀਕ ਹੈ।
ਇਹ ਖੀਰੀ ਪੱਠ ਸੀਗੀ, ਬਿਲਕੁਲ ਵਿਚਾਰੀ ਲਿੱਸੀ ਜੀ ਸੀਗੀ।
ਹੂੰ।
ਡਾਕਟਰ ਦੀ ਮੈਂ ਹੋਰ ਪੱਠ ਫੜੀ, ਕਹਿੰਦਾ ਬਾਬਾ ਜੀ ਨਾ ਫੜੋ, ਇਹ ਤਾਂ ਭਾਣਜੇ ਨੂੰ ਦਿੱਤੀ ਹੋਈ ਆ।
ਅੱਛਾ।
ਮੋਬਾਈਲ ਦੀ ਲਾਈਟ ਲਾ ਕੇ ਤੇ ਖੜਾ ਡਾਕਟਰ ਪੁੱਛ ਲਿਓ।
ਹੂੰ।
ਮੋਬਾਈਲ ਦੀ ਲਾਈਟ ਲਾਈ, ਮੈਂ ਕਿਹਾ ਚੰਗਾ ਡਾਕਟਰ ਜੀ ਉਹ ਨਹੀਂ ਦੇਣੀ ਤਾਂ ਆਹ ਦੇ ਦੇ।
ਹੂੰ।
ਕਹਿੰਦਾ ਲੈ ਜਾ ਯਾਰ ਬਾਬਾ, ਤੇਰਾ ਹੱਥ ਨਹੀਂ ਫੜਨਾ।
ਹੂੰ।
ਤਰਸੇਮ ਸਿੰਘ ਜੀ ਪੰਦਰਾਂ ਦਿਨ ਪੂਰੇ ਹੱਥ ਫੇਰਿਆ ਦੇ ਤੇ ਪੰਦਰਵੇਂ ਦਿਨ ਲਦਾਲ ਮੇਲੇ 'ਚ ਪਾਤੀ, ਖੀਰਿਆਂ 'ਚ ਪਹਿਲਾ ਨੰਬਰ ਕਰਕੇ ਆਈ ਪੰਤਾਲੀਆਂ ਪੱਠਾਂ 'ਚ।
ਠੀਕ ਹੈ ਜੀ।
ਇਹ ਚੈਂਪੀਅਨ ਆ, ਪੰਤਾਲੀਆਂ ਪੱਠਾਂ ਦੇ ਵਿੱਚੋਂ ਪਹਿਲਾ ਨੰਬਰ ਕਰਕੇ ਆਈ। ਹੁਣ ਬੀਟਲ ਦੀਆਂ ਸੂਆ ਬਾਬਾ ਜੀ ਭੁਲੇਖੇ ਨਾਲ ਮੈਂ ਚਲ ਗਿਆ ਬਾਹਰ, ਉਦੋਂ ਬਾਅਦ ਕ੍ਰਾਸ ਕਰਾਤੀ ਬੱਚਿਆਂ ਨੇ, ਉਹਦੇ ਕਰਕੇ ਬੱਚੇ ਸੱਟ ਗਈ, ਫਿਰ ਸਟਾਤੇ ਸੀ ਮੈਂ ਆ ਕੇ।
ਤੇ ਸੂਆ ਲਾ ਕੇ ਰਿਕਾਰਡ। ਅੱਛਾ ਜੀ। ਹਾਂ।
ਮੈਂ ਕਿਹਾ ਇਹਨੇ ਹੈਟ ਨਹੀਂ ਕਰਨੀ, ਹੁਣ ਇਹ ਹੈਟ ਕਰੂਗੀ। ਜੇ ਪੂਰੇ ਸਮੇਂ ਤੇ ਸੂ ਪੈਂਦੀ ਫੇਰ ਨਹੀਂ ਸੀ ਹੈਟ ਕਰਨੀ।
ਠੀਕ ਹੈ ਜੀ।
ਹੁਣ ਇਹ ਦੇਖ ਲਓ ਤੁਸੀਂ, ਬੀਟਲ ਨਸਲ ਆ, ਪਿਓਰ ਬੀਟਲ ਇਹ।
ਹਾਂਜੀ।
ਹੁਣ ਬੰਦਿਆਂ ਨੂੰ ਕਈਆਂ ਨੂੰ ਨਹੀਂ ਪਤਾ ਲੱਗਦਾ ਜੀ, ਇਕੱਲੇ ਕੰਨ ਦੇਖੀ ਜਾਣੇ, ਕੰਨ ਵੀ ਬਾਹਲੇ ਨਹੀਂ ਲੰਬੇ ਚਾਹੀਦੇ ਸਾਨੂੰ, ਨੱਕ ਨਕੌੜਾ, ਸਿੰਗ ਚੱਪੇ ਹੋਣ ਪੂਰੇ ਵਧੀਆ।
ਠੀਕ ਹੈ। ਹੂੰ।
ਅਸਲ ਬੀਟਲ ਆ ਜਿਹੜੀ ਸੌ ਪਰਸੈਂਟ ਆ ਵਾ ਜੀ।
ਠੀਕ ਹੈ ਜੀ। ਤੁਸੀਂ ਤਾਂ ਨਹੀਂ ਕਦੇ ਰੰਗ ਦਾ ਵਹਿਮ ਜਾਂ ਮੰਨਿਆ ਜੀ?
ਮੇਰੇ ਕੋਲ ਤਾਂ ਸਾਰੇ ਰੰਗ ਆ ਜੀ। ਹੁਣ ਆਹ ਪੱਠ ਆ ਜੀ, ਇਹ ਪੱਠ ਖੀਰੀ ਆ, ਇਹ ਤਕਰੀਬਨ ਹੋਊਗੀ ਸੱਤ ਕੁ ਮਹੀਨੇ ਦੀ, ਸੱਤ ਤੋਂ ਅੱਠ ਮਹੀਨੇ ਦੀ।
ਹੂੰ। ਹੂੰ। ਪੱਕੀ ਗੱਲ ਹੈ ਹੀਰੀ ਹੈ।
ਹਾਂਜੀ, ਤੇ ਇਹ ਪੱਠ ਵੀ ਮੇਲੇ 'ਚ ਪਾਵਾਂਗੇ, ਹਜੇ ਤੱਕ ਨਹੀਂ ਪਾਈ।
ਹੂੰ। ਹੂੰ।
ਇਹਦੇ 'ਚ ਇੱਕ ਹੋ ਗਿਆ ਜੀ ਥੋੜ੍ਹਾ ਜਿਹਾ ਰਸੌਲੀ ਜਿਹੀ ਨਿਕਲੇ, ਉਹਦੇ ਕਰਕੇ ਨਹੀਂ ਸੀ ਪਾਈ ਆਪਾਂ।
ਹੂੰ।
ਤੇ ਬਾਕੀ ਹੋਰ ਹੈਗੀਆਂ ਪੱਠਾਂ, ਇੱਕ ਉਹ ਖੜੀ ਆ ਜਿਹੜੀ ਲਦਾਲ ਭਿੜ ਗਈ ਸੀ ਪਹਿਲੇ ਤੇ ਦੂਜੇ 'ਚ ਉਹ।
ਆਹਾ ਜੀ।
ਹਾਂਜੀ, ਇਹਨੇ ਦੂਜਾ ਨੰਬਰ ਲਦਾਲ ਦੂਜਾ ਨੰਬਰ ਸੀ, ਜਾਂਗਪੁਰ ਪਹਿਲਾ ਸੀ, ਤੇ ਜਾਂਗਪੁਰ ਦੇ ਦੋ ਮੇਲੇ 'ਚ ਚੁੱਕੀ ਆ ਪਹਿਲਾ ਪਹਿਲਾ ਇਹ।
ਹੂੰ। ਠੀਕ ਹੈ ਜੀ।
ਹਾਂਜੀ, ਤੇ ਇਸੇ ਤਰ੍ਹਾਂ ਹੀ ਬੱਕਰੀਆਂ ਆਪਾਂ ਰੱਖੀਆਂ ਹੋਈਆਂ।
ਤੇ
ਆਹ ਬੱਕਰੀ ਆ ਜਿਹੜੀ ਆਪਣੀ ਤੁਹਾਨੂੰ ਦੱਸਿਆ ਵੀ ਹੁਣ ਇੱਥੇ ਮੇਲੇ 'ਚ ਲਿਆਓ ਕੋਈ ਵੀ ਪੁਰਾਣੇ ਤੋਂ ਪੁਰਾਣਾ ਛੇੜੂ, ਉਹ ਦੱਸ ਨਹੀਂ ਸਕਦਾ ਵੀ ਇਹ ਬੱਕਰੀ ਕਿਵੇਂ ਸੂਏ ਆ।
ਹੂੰ। ਹੂੰ।
ਦਸ ਹਜ਼ਾਰ ਰੁਪਈਆ ਇਨਾਮ ਦੇ ਦਾਂਗੇ ਜੇ ਬੰਦਾ ਕੋਈ ਦੱਸਦਾ ਵੀ ਵੀ ਕਿਵੇਂ ਸੂਏ ਸੂਈ ਆ ਇਹ।
ਉਹ ਕਿਉਂ ਜੀ? ਉਹ ਕਿਵੇਂ ਕਹਿ ਸਕਦੇ ਹੋ ਜੀ ਆਪਾਂ?
ਬਾਬਾ ਜੀ ਇਹ ਬਰੀਡ ਦੇ ਵਿੱਚ ਫਰਕ ਹੁੰਦਾ।
ਠੀਕ ਹੈ ਜੀ।
ਇਹ ਬੱਕਰੀ ਮੈਂ ਚੌਦਾਂ ਹਜ਼ਾਰ ਦੀ ਲਈ ਸੀ। ਜਿਵੇਂ ਹੁਣ ਤੁਸੀਂ ਕਹਤਾ ਪਰਖ ਕਿਵੇਂ ਕਰਦੇ ਹੋ, ਬਾਬਾ ਜੀ ਸੁਣਨੀਆਂ ਜ਼ਿਆਦਾ ਜ਼ਰੂਰੀ ਆ।
ਕਿੰਨੇ ਸਾਲ ਪਹਿਲਾਂ? ਹਾਂਜੀ। ਜ਼ਰੂਰੀ ਹੈ ਜੀ।
ਹੁਣ ਕਈ ਬੰਦੇ ਕਮੈਂਟ ਕਰਨਗੇ, ਚਲੋ ਮੇਰਾ ਤਾਂ ਅੱਜ ਤੱਕ ਕਿਸੇ ਪੀਰ ਨੇ ਮੈਨੂੰ ਮਾੜਾ ਨਹੀਂ ਕਿਹਾ, ਆਪਾਂ ਕਿਸੇ ਦਾ ਮਾੜਾ ਕੀਤਾ ਵੀ ਨਹੀਂ, ਆਪਾਂ ਸਹੀ ਰਾਏ ਦਿੰਦੇ ਆ, ਨਾ ਕਿਸੇ ਤੋਂ ਅੱਜ ਤੱਕ ਦਲਾਲੀ ਲਈ ਆ, ਨਾ ਕਿਸੇ ਦਾ ਆਪਾਂ ਕਿਸੇ ਨੂੰ ਮੰਜੀ ਠੋਕੀ ਆ ਕਿਸੇ ਦੀ।
ਹਾਂ। ਹੂੰ। ਹੂੰ। ਹੂੰ।
ਤੇ ਇਹ ਪੱਠ ਬਾਬਾ ਜੀ ਬੱਕਰੀ ਪੰਜ ਬੱਕਰੀਆਂ ਚ ਆਈ ਸੀ ਮੇਰੇ ਕੋਲ, ਮੈਂ ਸੱਤਰ ਹਜ਼ਾਰ ਦੀਆਂ ਲਈ ਸੀ ਪੰਜ ਬੱਕਰੀਆਂ, ਚੌਦਾਂ ਚੌਦਾਂ ਹਜ਼ਾਰ ਨੂੰ ਮੈਂ ਵੇਚਣ ਨੂੰ ਲਈ ਸੀ ਇਹ।
ਹਾਂਜੀ। ਚੌਦਾਂ ਹਜ਼ਾਰ ਨੂੰ ਕਹਿੰਦੇ ਤੁਸੀਂ? ਹਾਂ। ਹਾਂ।
ਜਦੋਂ ਮੈਂ ਗੁੜੇ ਪਿੰਡ ਆਇਆ ਨਾ ਜੀ, ਉੱਥੇ ਮੇਰਾ ਦੋਸਤ ਆ ਡਾਕਟਰ ਜਗਮੋਹਨ ਸਿੰਘ, ਜੱਜਮੈਂਟ ਕਰ ਦਿੰਦਾ ਬੱਕਰੀਆਂ ਦੀ।
ਹਾਂਜੀ ਹਾਂ।
ਮੈਨੂੰ ਕਹਿੰਦਾ ਬਾਬਾ ਜੀ ਆਹ ਬੱਕਰੀ ਦੇ ਦਿਓ ਮੈਨੂੰ, ਤਾਰ ਦਿਓ ਥੱਲੇ।
ਹਾਂ।
ਮੈਂ ਕਿਹਾ ਇਹਦੇ 'ਚ ਕੀ ਆ? ਕਹਿੰਦਾ ਬਾਬਾ ਜੀ ਤੁਸੀਂ ਲੈ ਕੇ ਆਏ, ਐਵੇਂ ਥੋੜ੍ਹੀ ਲੈ ਆਏ ਹੋ। ਮੈਨੂੰ ਪਤਾ ਹੈ ਨਹੀਂ ਸੀਗਾ ਤੈਨੂੰ ਸਿੱਧੇ ਥਾਂ। ਮੈਂ ਕਿਹਾ ਵੀ ਹੁਣ ਡਾਕਟਰ ਆ, ਆਪਾਂ ਪੁੱਛ ਤਾਂ ਲਈਏ ਵੀ ਕੀ ਖੂਬੀ ਐ ਚ।
ਅੱਛਾ ਜੀ। ਹਾਂਜੀ।
ਕਹਿੰਦਾ ਬਾਬਾ ਜੀ ਇਹ ਸੌ ਨਹੀਂ ਇੱਕ ਸੌ ਇੱਕ ਪਰਸੈਂਟ ਬੀਟਲ ਆ।
ਠੀਕ ਹੈ।
ਕਹਿੰਦਾ ਉਹਨੂੰ ਮੇਲੇ ਜਿੱਥੇ ਮਰਜ਼ੀ ਪਾ ਦੇ, ਗੱਡੀ 'ਚ ਖੜੀ ਦਿਖੀ ਨਹੀਂ ਉਹਨੂੰ।
ਹਾਂ
ਮੈਂ ਕਿਹਾ ਵੀ ਚਲੋ ਪਾਉਂਗਾ ਮੇਲੇ 'ਚ। ਜਦੋਂ ਮੇਲਾ ਆਇਆ ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਬਾਬਾ ਜੀ ਬੱਕਰੀ ਪਾ ਦਿਓ ਮੇਲੇ 'ਚ। ਮੈਂ ਕਿਹਾ ਬਈ ਪਾਉਣੀ ਨਹੀਂ।
ਹਾਂ।
ਇਹਦੀ ਤਰਸੇਮ ਸਿੰਘ ਜੀ ਲੱਤ ਵਿੰਗੀ ਆ ਜਮਾਂਦਰੂ, ਤੁਰਦੀ ਆ ਚਾਹੇ ਦਸ ਕਿਲੋਮੀਟਰ ਲੈ ਜਾਓ ਚਰਾਈ ਤੇ ਬਾਹਰ ਨਾ, ਚਾਰਾਂ ਤੇ ਤੁਰਦੀ ਆ, ਲਾਉਂਦੀ ਆ ਚੌਥੀ ਵੀ, ਬਾ ਇੱਕ ਨਹੀਂ ਤੁਰਦੀ ਆ ਵਿਚਾਰੀ।
ਠੀਕ ਹੈ ਜੀ। ਤਿੰਨ ਦੀ ਤੁਰਦੀ ਹੈ ਯਾਨੀ ਕਿ। ਅੱਛਾ। ਹਾਂ।
ਤਰਸੇਮ ਸਿੰਘ ਜੀ ਇਹ ਨੌਵੇਂ ਸੂਏ ਸੂਈ ਆ ਬੱਕਰੀ,
ਲੈ ਜੀ, ਅੱਠ ਸਾਲ ਤਾਂ ਬੱਕਰੀ ਮਸਾਂ ਕੱਢਦੀ ਹੁੰਦੀ ਆ।
ਕੋਈ ਕਹਿ ਨਹੀਂ ਸਕਦਾ। ਬਾਬਾ ਜੀ ਨੌਵੇਂ ਸੂਏ ਸੂਈ ਆ ਤੇ ਅੱਜ ਵੀ ਮੈਂ ਇਹਨੂੰ ਤੀਜੇ ਸੂਏ ਕਹਿ ਕੇ ਵੇਚ ਦੂੰ। ਫਰੈਸ਼ ਦੰਦ ਆ,
ਦੰਦੀ ਵਾਲੇ ਖੜੇ ਨੇ ਜੀ।
ਫਰੈਸ਼ ਦੰਦ, ਅਰਜਨ ਤੇ ਫੁੱਲ ਖਾਂਦੀ ਆ ਅਰਜਨ, ਫਰੈਸ਼ ਦੰਦ, ਇਹ ਕੁਦਰਤ ਬੰਨੀਓ ਆ।
ਠੀਕ ਹੈ ਜੀ। ਸਹੀ
ਬਾਕੀ ਬੱਕਰੀਆਂ ਦੇ ਦੰਦ ਘਸੇ ਹੋਏ ਨੇ, ਇਹਦੇ ਘਸੇ ਹੀ ਨਹੀਂ।
ਸਹੀ ਗੱਲ ਆ। ਤੁਹਾਡੇ ਕੋਲ ਕਿੰਨੇ?
ਜਿੱਦਾਂ ਅੱਜ ਆ ਬਜ਼ੁਰਗ ਖੜੇ ਆ, ਕਿਸੇ ਦਾ ਦਾੜਾ ਕਾਲਾ ਹੋਊਗਾ ਸੱਤਰ ਸਾਲ ਦੇ ਦਾ ਵੀ, ਜਵਾੜਾ ਬਿਲਕੁਲ ਨਹੀਂ ਹਿੱਲਿਆ ਹੋਊ।
ਹਾਂਜੀ ਹਾਂ। ਹਾਂ।
ਕਈਆਂ ਦਾ ਦਾੜਾ ਚਿੱਟਾ ਹੋ ਜਾਂਦਾ ਵਾ, ਜਵਾੜਾ ਸਾਫ਼ ਹੁੰਦਾ।
ਕਈ ਜਵਾਨੀ ਚ ਹੀ ਯਾਨੀ ਕਿ ਬੁਢੇਪੇ ਚ ਆ ਜਾਂਦੇ ਨੇ।
ਇਹ ਕੁਦਰਤੀ ਹੁੰਦਾ ਜੀ, ਇਹ ਰੇਸ਼ੇ ਤੇ ਆ ਜਾਂਦੀ ਆ ਗੱਲ ਸਾਰੀ।
ਹਾਂ, ਸਹੀ ਗੱਲ ਆ।
ਕਿਸੇ ਦੇ ਅੱਖਾਂ ਤੇ ਪੈ ਗਿਆ, ਕਿਸੇ ਦੇ ਦਾੜੇ ਤੇ ਪੈ ਗਿਆ, ਦੰਦਾਂ ਤੇ ਪੈ ਗਿਆ, ਉਹੀ ਜਾਨਵਰਾਂ 'ਚ।
ਹੂੰ
ਬਾਕੀ ਹੱਡ ਹੁੰਦਾ ਜੀ, ਇਹ ਬੱਕਰੀ ਦਾ ਜਿਹੜਾ ਹੱਡ ਆ, ਇਹ ਹਰੇਕ ਬੱਕਰੀ ਨੂੰ ਨਹੀਂ ਲੱਗਿਆ ਹੁੰਦਾ।
ਹੂੰ। ਠੀਕ ਹੈ।
ਹੁਣ ਸਿੰਗ ਦੇਖ ਲਓ ਇਹਦੇ, ਨੌਵੇਂ ਸੂਏ ਆ, ਸਿੰਗ ਇਹਦੇ ਦੂਜੇ ਤੀਜੇ ਸੂਏ ਵਾਲੀ ਬੱਕਰੀ ਜਿੱਡੇ ਆ, ਠੀਕ ਹੈ ਨੀ।
ਹਾਂਜੀ।
ਬਾਕੀ ਕੰਨਾਂ ਦੀ ਲੈਂਥ ਪੂਰੀ ਬਿਲਕੁਲ ਐਨ। ਯੂਨੀਵਰਸਿਟੀ ਵਾਲੇ ਡਾਕਟਰ ਵੀ ਮੇਰੇ ਕੋਲੇ ਆਏ, ਸਾ ਚਲੋ ਮੇਰਾ ਉੱਥੇ ਪ੍ਰੇਮ ਆ, ਮੈਨੂੰ ਦਵਾਈਆਂ ਬੂਟੀਆਂ ਦੇ ਜਾਂਦੇ ਆ ਫਰੀ।
ਹੂੰ।
ਉਹ ਕਹਿੰਦੇ ਬਾਬਾ ਜੀ ਆਹ ਬੱਕਰੀ ਜੇ ਕਿਤੇ ਲੱਤ ਸਹੀ ਹੁੰਦੀ ਨਾ, ਇਹਨੂੰ ਚਾਹੇ ਤੁਸੀਂ ਪੰਜਾਬੋਂ ਜਾ ਕੇ ਚੌਥੇ ਰਾਜ ਦੇ ਵਿੱਚ ਵੀ ਪਾ ਦਿੰਦੇ, ਇਹ ਬੱਕਰੀ ਪਹਿਲਾਂ ਹੀ ਕਰਦੀ, ਨੰਬਰ ਪਹਿਲਾਂ ਹੀ ਕਰਦੀ ਕਹਿੰਦੇ ਇਹ।
ਹਾਂਜੀ। ਠੀਕ ਹੈ ਜੀ।
ਮੈਂ ਕਿਹਾ ਜੀ ਮੈਨੂੰ ਪ੍ਰਮਾਤਮਾ ਨੇ ਟਿਕਾਣੇ ਰੱਖਣਾ ਸੀ, ਫੇਰ ਤਾਂ ਮੇਰੀ ਹਵਾ ਖਰਾਬ ਹੋ ਜਾਣੀ ਸੀ।
ਹੂੰ।
ਮੈਂ ਕਿਹਾ ਜੀ ਲੱਤ ਖਰਾਬ ਆ, ਮੈਂ ਤਾਂ ਨਹੀਂ ਲਿਜਾਂਦਾ, ਠੀਕ ਹੈ ਕਿ ਨਹੀਂ।
ਠੀਕ ਹੈ ਨਾ, ਇਹ ਗੱਲ ਬੜੀ। ਤੁਹਾਡੇ ਕੋਲ ਬਾਬਾ ਜੀ ਕਿੰਨੇ ਸੂਏ ਲਾਇਆ ਜੀ ਫਿਰ?
ਮੇਰੇ ਕੋਲੇ ਬਾਬਾ ਜੀ ਸੱਤਵੇਂ ਸੂਏ ਸੂਈ ਆ,
ਦੋ ਪਹਿਲਾਂ ਗਾ। ਹਾਂ,
ਦੋ ਪਹਿਲਾਂ ਸੂਈ ਸੀ, ਜਦੋਂ ਮੈਂ ਲਈ ਆ ਤੀਜੇ ਸੂਏ ਸੀਗੀ ਇਹ।
ਯਾਨੀ ਕਿ ਬੱਚੇ ਪੂਰੇ ਟੌਪ ਦੇ ਦਿੱਤੇ।
ਬੱਚਾ ਇੱਕ ਹੀ ਮਗਰ ਲੱਗਿਆ, ਤਿੰਨ ਚਾਰ ਬੱਕਰੇ ਸੀ ਮੈਂ ਵੇਚਤੇ ਪਹਿਲਾਂ ਝਟਕ ਤੇ।
ਅੱਛਾ ਜੀ।
ਆਹ ਪਾਠੇ ਦੀ ਆ, ਆਹ ਦੇਖ ਸਕਦੇ ਹੋ ਪਾਠੇ ਦੇ ਨਾਲ ਜਿਹੜੇ ਹੋਣ ਵਾਲੇ ਤਿੰਨ ਬੱਚੇ ਸੀ ਮਰ ਗਏ।
ਠੀਕ ਹੈ ਜੀ। ਠੀਕ ਹੈ। ਹੂੰ
ਐਂਕਤੀ ਸੂਆ ਹੀ ਸਾਰਾ ਖਰਾਬ ਹੈ, ਪਚਵੰਜਾ ਬੱਚੇ ਸੀ, ਪੰਜਾਹ ਮਰ ਗਏ, ਪੰਜ ਬੱਚੇ ਆ ਪਚਵੰਜਾ ਚੋਂ।
ਹੂੰ। ਠੀਕ ਹੈ ਜੀ।
ਜਿੰਨੀਆਂ ਸ਼ਿਵਾ ਤੋਂ ਬੱਕਰੀਆਂ ਕ੍ਰੋਸ ਕਰਾਈਆਂ ਸਾਰੀਆਂ ਨੇ ਤਿੰਨ ਤਿੰਨ ਬੱਚੇ ਦਿੱਤੇ ਆ, ਸਾਰੀਆਂ ਨੇ। ਪੰਦਰਾਂ ਬੱਕਰੀਆਂ ਕ੍ਰੋਸ ਕਰਾਈਆਂ, ਪੰਤਾਲੀ ਬੱਚੇ ਤਿੰਨਾਂ ਦੇ।
ਇਹ ਐ ਇਹ ਕਾਰਨ ਕੀ ਮੰਨਦੇ ਫਿਰ?
ਬਾਬਾ ਜੀ ਐਂਕਤੀ ਸਾਡੇ ਏਰੀਏ 'ਚ ਹੀ ਹਵਾ ਬੱਚਿਆਂ ਨੂੰ ਕੁਦਰਤ ਬੰਨੀਓ, ਚਲੋ ਕੋਈ ਹਵਾ ਹੁੰਦੀ ਆ ਹਨਾ, ਤੇ ਤੁਰ ਗਏ ਬੱਚੇ, ਚਲੋ ਕੋਈ ਗੱਲ ਨਹੀਂ, ਗਾਂਹ ਫੇਰ ਕ੍ਰੋਸ ਕਰਾਇਆ, ਦੁੱਧ ਪਾਈ ਜਾਂਦੇ ਹੁਣ।
ਠੀਕ ਹੈ। ਹਾਂ। ਠੀਕ ਹੈ।
ਜਿੰਨੇ ਕਿਤੇ ਬੱਚੇ ਵੇਚਣੇ ਉਹਨੇ ਕਿਤੇ ਦੁੱਧ ਪਾ ਲਾਂਗੇ ਹੁਣ।
ਜਿੰਨੀਆਂ ਬੱਕਰੀਆਂ ਲਾਈਆਂ ਸਾਰੇ ਤਿੰਨ ਬੱਚੇ।
ਮਹਾਰਾਜ ਪੰਤਾ ਤੁਹਾਨੂੰ ਦੱਸਿਆ ਵੀ ਪੰਤਾਲੀ ਬੱਚੇ ਤਾਂ ਛ ਤਰਤਾਲੀ ਬੱਚੇ ਸ਼ਿਵਾ ਦੇ ਮਰੇ ਆ, ਹਾਂਜੀ, ਤੇ ਉਹਦੇ ਚੋਂ ਦੋ ਤਿੰਨ ਬੱਚੇ ਆ ਤੇ ਬਾਕੀ ਕੁਛ ਹੋਰ ਬੱਚਿਆਂ ਦੇ ਸੀਗੇ ਜਿਹੜੀਆਂ ਮਗਰੋਂ ਆਈਆਂ ਸੀਗੀਆਂ, ਉਹਨਾਂ ਦੇ ਮਰੇ ਆ।
ਠੀਕ ਹੈ ਜੀ। ਹੂੰ
ਬਾਕੀ ਹੋਰ ਵੀ ਸਾਡੇ ਏਰੀਏ 'ਚ ਬਹੁਤ ਬੱਚਿਆਂ ਦਾ ਨੁਕਸਾਨ ਹੋਇਆ, ਪਰ ਬੱਕਰੀ ਦਾ ਨਹੀਂ ਹੋਇਆ। ਬੱਕਰੀ ਨੂੰ ਦੁੱਧ ਨੂੰ ਖਰੀਆਂ ਬੱਕਰੀਆਂ ਚੱਲਦੀਆਂ ਨੇ।
ਹੂੰ
ਹੁਣ ਮੈਂ ਇੱਕ ਹੋਰ ਸ਼ੌਂਕ ਪਾਲਣ ਲੱਗਿਆ ਤਰਸੇਮ ਸਿੰਘ ਜੀ ਨਾਲ,
ਉਹ ਕਿਵੇਂ ਜੀ, ਕਿਹੜਾ?
ਤੁਹਾਨੂੰ ਦਿਖਾ ਰਿਹਾ ਮੈਂ, ਅਗਲਾ ਕਹੂਗਾ ਇਹ ਵੀ ਰੱਖ ਲਿਆ।
ਠੀਕ ਹੈ ਜੀ, ਮੈਂ ਇਹਦੇ ਬਾਰੇ ਕਹਿਣ ਲੱਗਾ ਜੀ, ਚਲੋ ਤੁਸੀਂ ਕੱਢ ਹੀ ਲਏ।
ਆ ਜਾ ਬਈ, ਮੈਂ ਰੱਖ ਲਈ, ਇਹ ਵੀ ਰੱਖ ਲਈਆਂ ਜੀ। ਆਪਾਂ ਤਿੰਨ ਤਿੰਨ ਕਰ ਲਈਆਂ।
ਮੈਂ ਸੋਚਿਆ ਜੀ ਵੀ ਕਿਸੇ ਹੋਰ ਦੀ ਹੋਊਗੀ ਮੰਗਮੀ ਹੋਊ।
ਨਹੀਂ ਬਾਬਾ ਜੀ, ਮੈਂ ਜਮਨਾ ਪਰੀ ਤੇ ਕੰਮ ਕਰਨਾ ਆਪਾਂ। ਜਿਹੜੀ ਜਮਨਾ ਪਰੀ ਆਪਾਂ ਇਹ ਵਧਾਉਣੀ ਆ, ਕਰੇਜ ਵਧਾਉਣਾ ਇਹਦਾ।
ਠੀਕ ਹੈ ਜੀ। ਯਾਨੀ ਇਹ ਵੀ ਪੂਰੇ
ਜਮਨਾ ਪਰੀ ਭੇਡ ਇਹ ਲੈ ਲਈ ਆ ਜੀ, ਤਕਰੀਬਨ ਹੋਊਗੀ ਸੱਤ ਅੱਠ ਮਹੀਨੇ ਦੀ ਇਹ।
ਬਾਬਾ ਜੀ ਦਾ ਨੱਕ ਹੀ ਬਹੁਤ ਜ਼ਿਆਦਾ ਆ।
ਬਾਬਾ ਜੀ ਪਿਓਰ ਜਮਨਾ ਪਰੀ ਆ ਇਹ। ਇਹ ਅਨੰਦਪੁਰ ਸਾਹਿਬ ਮੈਂ ਬੈਠਾ ਸੀਗਾ ਜੀ ਲੰਗਰ 'ਚ, ਮੈਨੂੰ ਜਾਂਟੇ ਦਾ ਫੋਨ ਆਇਆ ਤਲਵੰਡੀ ਵਾਲੇ ਦਾ।
ਇਹ ਉਰੋਂ ਲਈ ਹੈ ਜੀ? ਹੂੰ ਹੂੰ
ਮੈਨੂੰ ਕਹਿੰਦਾ ਬਾਬਾ ਜੀ ਮੇਰੀ ਲੇਲੀ ਦਾ ਸੌਦਾ ਕਰਕੇ ਬੰਦਾ ਛੱਡ ਗਿਆ, ਵੀ ਮੇਰੀ ਬੇਇੱਜ਼ਤੀ ਹੋ ਰਹੀ ਹੈ, ਵੀ ਮੈਂ ਲੇਲੀ ਹੁਣ ਰੱਖਣੀ ਨਹੀਂ ਮੁੱਲ ਕਰਕੇ ਘਰੇ।
ਅੱਛਾ। ਹਾਂ
ਮੈਂ ਕਿਹਾ ਕਿੰਨੇ ਦਾ ਕੀਤਾ, ਚਲੋ ਆਪਾਂ ਦੱਸਣਾ ਨਹੀਂ। ਕਹਿੰਦਾ ਇੰਨੇ ਦਾ। ਮੈਂ ਕਿਹਾ ਮੈਂ ਨਹੀਂ ਲੈਣੀ ਇੰਨੇ ਦੀ।
ਹਾਂ
ਕਹਿੰਦਾ ਬਾਬਾ ਤੈਨੂੰ ਜਵਾਬ ਨਹੀਂ, ਤੂੰ ਦੱਸ ਕਿੰਨੇ ਪੈਸੇ ਦੇਣੇ ਆ। ਮੈਂ ਲੇਲੀ ਮੈਂ ਗੱਡੀ ਭੇਜਦਾ, ਨਾਲ ਹੀ ਪੈਸੇ ਭੇਜਦਾ, ਲੇਲੀ ਲੱਦ ਦੇ।
ਹਾਂ।
ਆਪਾਂ ਲੱਦ ਲਿਆਂਦੀ, ਇੱਕ ਉਦੋਂ ਪਹਿਲਾਂ ਲੈ ਕੇ ਆਂਦੀ ਉਹਦੇ ਘਰੋਂ, ਉਹ ਮੈਂ ਦਰਸ਼ੀ ਕੋਲ ਛੱਡੀ ਹੋਈ ਆ ਗੱਭਣ ਕਰਾਉਣ ਵਾਸਤੇ।
ਠੀਕ ਹੈ ਜੀ। ਹੂੰ
ਫੇਰ ਜਦੇ ਕਲਿਆਣ ਮੇਲਾ ਸੀ, ਦਰਸ਼ੀ ਦੇ ਘਰੇ ਗਏ ਬੱਕਰੀ ਭੇਡ ਛੱਡਣ, ਇੱਕ ਉਹ ਤੋਂ ਲੈ ਲਈ।
ਹੂੰ ਹਾਂ। ਠੀਕ ਹੈ ਜੀ।
ਉਹਨੇ ਮੇਰਾ ਹੱਥ ਨਹੀਂ ਫੜਿਆ ਬਾਬਾ ਜੀ, ਸੱਠ ਸੱਤਰ ਹਜ਼ਾਰ ਦੀ ਲੈ ਲਈ, ਮੈਂ ਪੰਦਰਾਂ ਹਜ਼ਾਰ ਦੀ ਲਿਆਇਆ ਉਹ ਤੋਂ।
ਅੱਛਾ ਜੀ।
ਬਹੁਤ ਬੰਦੇ ਰੂਹ ਰੱਜੀ ਹੋਈ ਸਾਰੇ ਪਰਿਵਾਰ ਦੀ, ਵਿੱਚੇ ਬੀਬੀਆਂ, ਵਿੱਚੇ ਉਹਦੇ ਧੀਆਂ ਪੁੱਤ, ਪੂਰੇ ਮੈਂ ਕਹਿੰਦਾ ਵੀ ਯਾਰ ਰੱਜੇ ਹੋਏ ਪਰਿਵਾਰ ਆ ਦਰਸ਼ੀ ਲੱਖੇ ਵਾਲਾ ਪੂਰਾ।
ਹੂੰ ਹੂੰ
ਪ੍ਰਮਾਤਮਾ ਨੇ ਉਹਦੀ ਬੜੀ ਉਹਦੇ ਤੇ ਬਰਕਤ ਆ ਪ੍ਰਮਾਤਮਾ ਦੀ। ਤੇ ਇਹ ਚੀਜ਼ਾਂ ਵੀ ਸਾਨੂੰ ਰੱਖਣੀਆਂ ਚਾਹੀਦੀਆਂ। ਇਹ ਅਸਲ ਅਸਲ ਜਿਹੜੀ ਸਾਡੀ ਸਹਾਇਕ ਕਿੱਤਾ ਨਾ ਖੇਤੀ ਦਾ, ਭੇਡਾਂ ਬੱਕਰੀਆਂ ਨੇ।
ਯਾਨੀ ਕਿ ਹਾਂ ਹੂੰ
ਜਿੰਨੇ ਆਪਾਂ ਖੜੇ ਆ ਇਹਨਾਂ ਦੇ ਬਜ਼ੁਰਗਾਂ ਵੱਲ ਝਾਤੀ ਮਾਰ ਲਓ ਵੀ ਸਾਡੇ ਬਜ਼ੁਰਗਾਂ ਕੋਲ ਇੱਕ ਇੱਕ ਦੋ ਦੋ ਬੱਕਰੀਆਂ ਹਰੇਕ ਕੋਲ ਹੁੰਦੀਆਂ ਸੀ। ਜਾਂਦੇ ਸਾਡੇ ਬਜ਼ੁਰਗ ਖੱਤੇ ਵਿੱਚ ਬੱਕਰੀ ਦੀ ਧਾਰ ਚੋ ਕੇ ਚਾਹ ਕਰ ਲੈਂਦੇ ਸੀ। ਇਹਨੂੰ ਉਦੋਂ ਤੇ ਤਾਂ ਕਰਕੇ ਇਹਦਾ ਨਾਂ ਫਰਿੱਜ ਪਿਆ ਹੋਇਆ ਵੀ ਜਦੋਂ ਮਰਜ਼ੀ ਚੋਲੋ, ਜਦੋਂ ਮਰਜ਼ੀ ਇਹਦੀ ਚਾਹ ਕਰ ਲਓ। ਇਹ ਅੱਜ ਨਹੀਂ ਅਸੀਂ ਇਹਨੂੰ ਫਰਿੱਜ ਕਹਿ ਸਕਦੇ, ਅੱਜ ਸਾਡਾ ਬਿਜ਼ਨਸ ਬਣ ਗਿਆ, ਅੱਜ ਇਹ ਪ੍ਰੋਫੈਸ਼ਨਲ ਕਿੱਤਾ ਬਣ ਗਿਆ।
ਫਰਿੱਜ ਵਾਲਾ ਤਾਂ ਫਿਰ ਵੀ ਖਰਾਬ ਹੋ ਜੂ, ਇਹ ਖਰਾਬ ਨਹੀਂ।
ਇਹ ਨਹੀਂ ਖਰਾਬ ਹੁੰਦਾ ਬਾਬਾ ਜੀ, ਇਹ ਪ੍ਰੋਫੈਸ਼ਨਲ ਕਿੱਤਾ ਬਣ ਗਿਆ।
ਹੂੰ ਹੂੰ
ਅੱਜ ਕਿਉਂ ਬਣਿਆ ਬਾਬਾ ਜੀ? ਜੰਗਪੁਰ ਜੀ ਇੱਧਰ ਆਓ, ਮੈਂ ਤੁਹਾਨੂੰ ਮਿਲਾਈ ਜਾਊਂਗਾ। ਜਿਹੜੇ ਬੰਦੇ ਜ਼ਿਮੀਦਾਰ ਭਰਾ ਸਾਡੇ ਇੱਧਰ ਜੁੜੇ ਨੇ ਬਹੁਤ ਜ਼ਿਆਦੇ, ਮੰਤਰੀ, ਐਮ ਐਲ ਏ ਤੇ ਜਿਹੜੇ ਐਮ ਪੀ ਵਗੈਰਾ, ਉਹਨਾਂ ਦੇ ਬੱਕਰੀਆਂ ਦੇ ਫਾਰਮ ਨੇ।
ਹੂੰ ਹੂੰ ਠੀਕ ਹੈ ਜੀ।
ਹਰੀਸ਼ ਰਾਏ ਢਾਂਡਾ ਪੰਜਾਬ ਸਰਕਾਰ ਦਾ ਮੰਤਰੀ ਰਿਹਾ ਅਕਾਲੀ ਦਲ 'ਚ, ਨੂਰਪੁਰ ਦੇ ਵਿੱਚ ਉਹਨਾਂ ਦਾ ਬੱਕਰੀਆਂ ਦਾ ਫਾਰਮ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਜਗਤਾਰ ਸਿੰਘ ਜੀ ਜੱਗਾ ਐਮ ਐਲ ਏ, ਪਹਿਲਾਂ ਆਮ ਪਾਰਟੀ, ਚਲੋ ਹੁਣ ਕਾਂਗਰਸ 'ਚ ਆ, ਉਹ ਬੱਕਰੀਆਂ ਦਾ ਕਿੱਤਾ ਉਹਨਾਂ ਦਾ ਬਹੁਤ ਟੌਪ ਦੇ ਬਰੀਡਰ ਪਾਲੇ ਹੋਏ ਆ, ਉਹ ਸ਼ੌਂਕ ਵਜੋਂ ਪਾਲਦੇ ਆ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਛੱਤੀਸਗੜ੍ਹ ਦੇ ਵਿੱਚ ਉਹ ਜੇਲ੍ਹ ਮੰਤਰੀ ਆ, ਉਹਨਾਂ ਦਾ ਫਾਰਮ ਪਾਇਆ ਹੋਇਆ।
ਠੀਕ ਹੈ ਜੀ।
ਸੁਖਬੀਰ ਬਾਦਲ, ਜਿਹਦਾ ਬਾਪ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਬੱਕਰੀਆਂ ਦਾ ਟੌਪਰ ਦਾ ਬੰਦਾ ਉਹ ਇਨਸਾਨ।
ਹੂੰ ਹੂੰ ਹੂੰ
ਚਲੋ ਜੋ ਕਰਦੇ ਆ ਸੰਸਾਰ ਵਿੱਚ ਕਿੱਤਾ, ਉਹ ਨਹੀਂ ਆਪਾਂ ਨੂੰ ਪਤਾ।
ਹੂੰ।
ਪਰ ਉਹਨਾਂ ਦੀ ਜੇ ਨੌਲੇਜ ਲਈਏ ਤੇ ਜਿਹੜੇ ਟੌਪਰ ਟੌਪਰ ਬੰਦੇ ਆ, ਜਿੱਦਾਂ ਹੁਣ ਫੌਜ ਨੂੰ ਮੀਟ ਸਪਲਾਈ ਕਰਨਾ, ਇਹ ਬਾਬਾ ਜੀ ਸਾਡੇ ਮੰਤਰੀ ਸ਼ੰਤਰੀਆਂ ਦਾ ਕੰਮ ਆ।
ਹੂੰ।
ਸਾਡੇ ਵਰਗੇ ਤਾਂ ਇੱਥੇ ਇੱਕ ਇੱਕ ਬੱਕਰਾ ਵੇਚਦੇ ਆ, ਇਹ ਹਜ਼ਾਰਾਂ ਹੀ ਵੇਚਦੇ ਆ ਇਕੱਠੇ।
ਹਾਂ, ਫੌਜ ਨੂੰ ਜੀ।
ਜਿਹੜਾ ਫੌਜ ਨੂੰ ਕੋਟਾ ਜਾਣਾ ਨਾ, ਅਲਾਟ ਦੇਣਾ ਵੀ ਇੰਨੇ ਟਨ ਇੰਨੇ ਟਰੱਕ ਮਾਲ ਦੇਣਾ, ਇਹ ਸਾਡੇ ਮੰਤਰੀਆਂ ਕੋਲੇ ਆ।
ਹੂੰ
ਫਿਰ ਸਾਨੂੰ ਕਰਦਿਆਂ ਨੂੰ ਕਿਉਂ ਸੰਗ ਲੱਗਦੀ ਆ?
ਹੂੰ।
ਆ ਸਾਡੇ ਬਾਬਾ ਜੀ ਹਰਿੰਦਰਪਾਲ ਜਾਂਗਪੁਰ ਤੋਂ, ਇਹਨਾਂ ਕੋਲੇ ਸੌ ਪਲੱਸ ਬੱਕਰੀ ਆ, ਦੋਨੇ ਪਿਓ ਪੁੱਤ ਬੱਕਰੀਆਂ 'ਚ ਤਿੰਨ ਸੀਰੀ ਰੱਖੇ ਹੋਏ ਆ, ਪੰਜ ਬੰਦੇ ਬੱਕਰੀਆਂ 'ਚ। ਦੱਸੋ ਰੋਟੀ ਨਹੀਂ ਖਾਂਦੇ? ਕੈਨੇਡਾ ਅਮਰੀਕਾ ਬਾਪ ਬੈਠਾ, ਧੀ ਬੈਠੀ ਆ, ਜਾਂਦੇ ਨਹੀਂ। ਮੈਂ ਕੈਨੇਡਾ 'ਚੋਂ ਤਿੰਨ ਮਹੀਨੇ ਲਾ ਕੇ ਹੱਥ ਬੰਨ੍ਹ ਕੇ ਆਇਆ, ਉੱਥੇ ਦਿਹਾੜੀਆਂ ਕਰਦੇ ਆ, ਇੱਥੇ ਯਾਰ ਬੈਠੇ ਆ, ਰਾਜੇ ਬਣੇ ਅਸੀਂ। ਹਾਂਜੀ, ਇਹ ਅਸੀਂ ਮੰਨਦੇ ਨਹੀਂ ਨਾ ਹੈ।
ਇੱਥੇ ਆਪਦਾ ਕਿੱਤਾ।
ਮੈਂ ਅੱਗੇ ਵੀ ਬੋਲਿਆ, ਜਿਹੜਾ ਕੈਨੇਡਾ 'ਚ ਜਾ ਕੇ ਬਾਰਾਂ ਘੰਟੇ ਲਾਉਂਦਾ, ਮੈਂ ਬਾਰਾਂ ਘੰਟੇ ਟਰੈਕਟਰ ਮਗਰ ਖੜ੍ਹ ਕੇ ਸਪਰੇਅ ਕੀਤੀ ਆ। ਜਿਹੜਾ ਬਾਰਾਂ ਘੰਟੇ ਲਾਉਂਦਾ, ਮੈਂ ਵਾਅਦਾ ਕਰਦਾ ਦੋ ਘੰਟੇ ਆਪਦੇ ਘਰੇ ਕੰਮ ਕਰਕੇ ਦੇਖ ਲਵੇ, ਘੰਟਾ ਸਵੇਰੇ ਘੰਟਾ ਸ਼ਾਮ ਨੂੰ, ਕੈਨੇਡਾ ਦੀ ਢੂਹੀ ਭੰਨੂਗਾ। ਪਰ ਅਸੀਂ ਕਰਦੇ ਨਹੀਂ। ਚਾਹ ਤਾਂ ਮਾਂ ਦੇ ਹੱਥੋਂ ਪੀਣੀ ਆ, ਉਹ ਵੀ ਗਾਲ ਕੱਢ ਕੇ ਮੰਗਾਉਣੀ ਆ। ਭਾਂਡੇ ਸਾਂਝੀ ਨੂੰ ਕਹਿਣਾ ਚੱਕ ਕੇ ਰੱਖਦੇ ਉੱਧਰ, ਮਾਂਜਣ ਵਾਲੀ ਭਾਂਡੇ ਰੱਖੀ ਆ, ਪੋਚੇ ਲਾਉਣ ਵਾਲੀ ਬੁੜੀ ਰੱਖੀ ਹੋਈ ਆ। ਅਸੀਂ ਕਾਮਯਾਬ ਕਿੱਥੋਂ ਹੋਣਾ? ਬੁੜਾ ਗੋਡੇ ਚੱਲਣ ਨਾ ਚੱਲਣ, ਇੰਨੂ ਬੰਨ੍ਹ ਕੇ ਗੋਡੇ ਤੇ ਪੱਠੇ ਵੱਢਦਾ, ਮੁੰਡਾ ਸਿਲਵੇ ਹਾਲ 'ਚ ਫਿਰਦਾ। ਫਿਰ ਪਿਓ ਨੇ ਕਹਿਣਾ ਹੀ ਆ ਵੀ ਇਹਨੂੰ ਅੱਗ ਲਾਓ, ਵੇਚ ਕੇ ਕੀਲਾ ਬਾਹਰ ਤੋਰ ਦਿਓ, ਕੰਮ ਕਰੂ, ਫਸਿਆ ਹੋਇਆ। ਪਿਓ ਤਾਂ ਫਸਿਆ ਹੋਇਆ ਭੇਜਦਾ ਪੁੱਤ ਨੂੰ, ਸ਼ੌਂਕ ਨਾਲ ਨਹੀਂ ਭੇਜਦਾ। ਕਿਹਦੇ ਚਿੱਤ ਕਰਦਾ ਵੀ ਮੈਂ ਉਹਦੇ ਕਲੇਜਾ ਕੱਢ ਕੇ ਬਾਹਰ ਤੋਰ ਦਿਆਂ? ਕੋਈ ਮਜਬੂਰੀ ਨਸ਼ੇ ਦਾ ਪੈਂਦਾ, ਕੋਈ ਨਸ਼ੇ ਤੋਂ ਡਰਦਾ ਮਾਰਾ ਭੇਜਦਾ ਹੀ ਮੇਰਾ ਪੁੱਤ ਖਰਾਬ ਨਾ ਹੋ ਜੇ, ਕਿਉਂਕਿ ਸਾਡੀਆਂ ਸਾਡੇ ਪੰਜਾਬ ਨੂੰ ਸਾਡੇ ਆਪਦੇ ਹੀ ਖਾਣ ਲੱਗੇ ਹੋਏ ਆ।
ਸਹੀ ਗੱਲ ਹੈ ਜੀ।
ਹੁਣ ਆ ਦੇਖਿਆ ਹੀ ਆ ਕਿਸਾਨਾਂ ਦੇ ਉੱਤੇ ਕਿਵੇਂ ਛੱਤਰ ਵਰਾਇਆ।
ਸਹੀ ਗੱਲ ਹੈ ਜੀ, ਬਹੁਤ ਤਸ਼ੱਦਦ।
ਕਿਸਾਨ ਹੀ ਮਰ ਗਿਆ, ਪੰਜਾਬ ਮਰ ਗਿਆ, ਪੰਜਾਬ ਨਹੀਂ ਹਿੰਦੁਸਤਾਨ ਮਰ ਗਿਆ। ਜੇ ਤੁਸੀਂ ਉਹਨਾਂ ਨੂੰ ਠਾਲਣਾ ਮੰਗਾਂ ਮੰਨ ਲਓ, ਜਿਹੜੀਆਂ ਜਾਇਜ਼ ਆ ਉਹੀ ਮੰਨ ਲਓ, ਲਿਖਤੀ ਰੂਪ ਵਿੱਚ ਦਿਓ ਤਾਂ ਸਹੀ ਸਹੂਲਤਾਂ ਕਿਸਾਨਾਂ ਨੂੰ। ਵੀ ਜਿਹੜੀਆਂ ਮੰਨਣੀਆਂ ਅਸੀਂ ਮੰਨ ਲਈਆਂ, ਬਾਕੀ ਰਹਿਣ ਦਿਓ ਭਾਈ। ਤੁਸੀਂ ਦਿੰਦੇ ਵੀ ਨਹੀਂ ਕੁਛ ਤੇ ਛੱਤਰ ਵਾਧੂ ਮਾਰਦੇ ਹੋ।
ਹੂੰ।
ਇੱਕ ਸਰਕਾਰ ਨਹੀਂ, ਸਾਰੀਆਂ ਹੀ ਮਾਰਦੀਆਂ। ਇਸ ਲਈ ਆ ਵੀ ਕਿੱਤਾ ਕਰੋ, ਨਾ ਕਿਸੇ ਸਰਕਾਰ ਨੂੰ ਦੋਸ਼ ਦੇਵੋ, ਹੱਥੀਂ ਕੰਮ ਕਰੋ, ਹੱਥੀਂ ਕੰਮ ਕਰਕੇ ਮਿਹਨਤ ਕਰਕੇ ਆਪਦੇ ਪਰਿਵਾਰ ਨੂੰ ਪਾਲੋ। ਸਾਨੂੰ ਪਰਮਾਤਮਾ ਨੇ ਸਰੀਰ ਦਿੱਤਾ ਜਿਹਦੀ ਕੋਈ ਕੀਮਤ ਨਹੀਂ। ਇੱਕ ਕਰੋੜ ਰੁਪਈਆ ਲੱਗ ਜਾਂਦਾ ਬਾਂਹ ਲਵਾਉਣ ਨੂੰ, ਜੇ ਲਵਾ ਲਈਏ, ਲੱਤਾਂ ਲਵਾਉਣੀਆਂ ਪੈ ਜਾਣ। ਨਿੰਮਾ ਧਨੌਲਾ ਜੀ ਆ ਜਾਓ, ਇੱਧਰ ਆ ਜਾਓ। ਤੇ ਇਹ ਸਰੀਰ ਦੇ ਕੋਈ ਮੁੱਲ ਹੀ ਹੈ ਨਹੀਂ। ਇੱਕ ਅੱਖ ਲੈਣੀ ਪਵੇ ਲੱਖਾਂ 'ਚ ਲੱਗਦੀ ਆ ਅੱਖ, ਪਰ ਓਰੀਜਨਲ ਨਹੀਂ ਬਣਦੀ, ਨਕਲੀ ਅੱਖ। ਤੇ ਅਸੀਂ ਯਾਰ ਪ੍ਰਮਾਤਮਾ ਦਾ ਇੰਨਾ ਵੀ ਨਹੀਂ ਸ਼ੁਕਰਾਨਾ ਕਰਦੇ, ਖਾਲਸਾ ਫਤਿਹ, ਬਈ ਪ੍ਰਮਾਤਮਾ ਤੋਂ ਐਡਾ ਤਕੜਾ ਸਰੀਰ ਦਿੱਤਾ, ਅਸੀਂ ਤੋੜੀਏ ਇਹਨੂੰ, ਅਸੀਂ ਕੰਮ ਕਰੀਏ, ਠੀਕ ਹੈ ਕਿ ਨਹੀਂ? ਅਸੀਂ ਕੀ ਕਰਦੇ ਆ?
ਇੱਧਰ ਟੱਪਿਆ।
ਅਸੀਂ ਡਿਗਰੀਆਂ ਕਰ ਲੈਂਦੇ ਹਾਂ, ਪੀ ਐਚ ਡੀ ਕਰਕੇ ਟੈਂਕੀ ਤੇ ਚੜ੍ਹਦੇ ਹਾਂ, ਛਾਲ ਮਾਰਾਂਗੇ। ਕਿੱਥੇ ਗਈ ਤੁਹਾਡੀ ਅਕਲ? ਪੜ੍ਹ ਲਿਖ ਕੇ ਖੂਹ 'ਚ ਡਿੱਗ ਪਏ। ਤੁਸੀਂ ਪੜ੍ਹ ਲਿਖੇ ਹੋ, ਤੁਸੀਂ ਲੋਨ ਲਓ ਸਰਕਾਰ ਤੋਂ, ਦਿੰਦੀ ਹੈ ਸਰਕਾਰ। ਅਸੀਂ ਤਾਂ ਅਨਪੜ੍ਹ ਹਾਂ, ਅਸੀਂ ਨਹੀਂ ਲੈ ਸਕਦੇ। ਤੁਸੀਂ ਸਰਕਾਰਾਂ ਤੋਂ ਲੋਨ ਲੈ ਕੇ ਕਿੱਤਾ ਚਲਾਓ, ਸੀਰੀ ਰੱਖ ਲਓ, ਨਹੀਂ ਆਪ ਕਰ ਸਕਦੇ, ਸੰਗ ਲੱਗਦੀ ਆ। ਬਾਈ ਜੀ ਅਸੀਂ ਆਪ ਝਾੜੂ ਲਾਉਂਦੇ ਹਾਂ। ਅੱਜ ਮੈਂ ਮੇਲੇ 'ਚ ਬੈਠਾ, ਮੇਰੀਆਂ ਧੀਆਂ ਬੀ ਏ ਪੜ੍ਹੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਡਿਪਲੋਮੇ ਚੋਂ ਫਸਟ ਆਈ ਹੋਈ ਆ, all India university gold medal ਮੇਰੀ ਬੇਟੀ ਬੱਕਰੀਆਂ ਦਾ ਵਾੜਾ ਕਰਦੀ ਆ। ਅਸੀਂ ਯਾਰ ਲੋਕਾਂ ਦੇ ਪੋਚੇ ਲਾਉਣ ਨੂੰ ਆਪਦਾ ਵਾੜਾ ਕਰਦੇ ਨਹੀਂ, ਅਸੀਂ ਪੋਚੇ ਲਾਉਣ ਨੂੰ ਕਹਿੰਦੇ ਸਾਨੂੰ ਨੌਕਰੀ ਦੇ ਦਿਓ। ਥੋੜ੍ਹਾ ਬਹੁਤਾ ਸਾਡੇ ਅਕਲ ਨੂੰ ਹੱਥ ਮਾਰਨਾ ਚਾਹੀਦਾ। ਅਸੀਂ ਪੜ੍ਹੇ ਲਿਖੇ ਅਨਪੜ੍ਹ ਹੋ ਗਏ, ਪੜ੍ਹ ਲਿਖ ਕੇ ਅਨਪੜ੍ਹ। ਸਾਡੇ ਬਜ਼ੁਰਗ ਅਨਪੜ੍ਹ ਸੀ, ਉਹ ਕਿੱਤਾ ਕਰਦੇ ਸੀ, ਕਿਰਤ ਕਰਦੇ ਸੀ, ਰੱਜ ਕੇ ਖਾਂਦੇ ਸੀ, ਰੱਜ ਕੇ ਲਿਆਉਂਦੇ ਸੀ, ਰਿਸ਼ਤੇਦਾਰਾਂ ਨੂੰ ਝੋਲੇ ਭਰ ਭਰ ਲਿਜਾਂਦੇ ਸੀ ਦਾਲਾਂ ਸਬਜ਼ੀਆਂ ਦੇ, ਹੋਰ ਅਨਾਜ ਦੇ ਬੜੇ। ਹੁਣ ਅੱਜ ਅਸੀਂ ਕੀ ਕਰਦੇ ਆ, ਪਾਈਆ ਲਸਣ ਲੈਣਾ ਹੋਵੇ ਨਾ, ਰੇਹੜੀ ਵਾਲੇ ਨੂੰ ਦੇਖਦੇ ਆ ਵੀ ਆਉਂਦਾ ਕਿਸੇ ਪਾਸਿਓਂ। ਅਸੀਂ ਭੁੱਖੇ ਹੀ ਮਰਨਾ ਯਾਰ। ਮੈਂ ਤੁਹਾਡੇ 'ਚ ਹੀ ਆ, ਬੀਜਿਆ ਮੇਰੇ ਵੀ ਕੁਛ ਨਹੀਂ ਹੋਇਆ। ਮੇਰੇ ਕੋਲ ਤਾਂ ਚਲੋ ਜਾਇਦਾਦ ਹੀ ਕਿੱਲਾ ਕਾ, ਉੱਥੇ ਅਸੀਂ ਬੱਕਰੀਆਂ ਛੱਡੀਆਂ ਹੋਈਆਂ।
ਠੀਕ ਹੈ ਜੀ।
ਤੇ ਬਾਕੀ ਤਰਸੇਮ ਸਿੰਘ ਜੀ ਦਾ ਧੰਨਵਾਦ ਆ, ਮੇਰਾ ਵੀਰ ਆ ਨਿੰਮਾ ਧਨੌਲਾ, ਇਹ ਬੁੱਧਵਾਰ ਨੂੰ ਮੰਡੀ ਲਾਉਂਦੇ ਨੇ ਛੰਨਾ ਰੋਡ ਤੇ। ਅਸੀਂ ਵੀਰ ਮੇਰੇ ਸ਼ਨੀਵਾਰ ਨੂੰ ਲਾਉਂਦੇ ਆ ਤਲਵੰਡੀ ਰੋਡ, ਪਿੰਡ ਮੁੱਲਾਪੁਰ ਦਾਖਾ। ਹਰ ਸ਼ਨੀਵਾਰ ਨੂੰ ਪਹੁੰਚਿਆ ਕਰੋ ਮੁੱਲਾਪੁਰ, ਬੁੱਧਵਾਰ ਨੂੰ ਪਹੁੰਚਿਆ ਕਰੋ ਛੰਨਾ ਧਨੌਲੇ। ਤੇ ਇਹ ਮੰਡੀਆਂ ਕਾਮਯਾਬ ਕਰੋਗੇ ਤੇ ਤੁਹਾਨੂੰ ਇਹਦਾ ਫਾਇਦਾ ਬਹੁਤ ਆ। ਤੁਹਾਨੂੰ ਦੂਰ ਦਰੇਡੇ ਨਹੀਂ ਜਾਣਾ ਪਊਗਾ, ਪੰਜ ਪੰਜ ਸੱਤ ਸੱਤ ਹਜ਼ਾਰ ਕਿਰਾਇਆ ਖਰਚ ਕੇ ਆਪਦੇ ਏਰੀਏ 'ਚ ਵੇਚੋ, ਆਪਦੇ ਏਰੀਏ 'ਚੋਂ ਖਰੀਦੋ। ਹਾਂ, ਜਿਹੜੇ ਵਪਾਰੀ ਵੀਰ ਨੇ ਉਹ ਸਾਰੀਆਂ ਮੰਡੀਆਂ 'ਤੇ ਆਉਂਦੇ ਨੇ। ਜਦੋਂ ਤੁਸੀਂ ਮਾਲ ਵੇਚਣਾ ਜੀ ਸੱਦ ਕੇ ਜਾਓ, ਜਿਹੜੀ ਮਰਜ਼ੀ ਮੰਡੀ 'ਤੇ ਵੇਚੋ, ਪਰ ਆਪਦੇ ਏਰੀਏ ਦੀ ਮੰਡੀ ਨੂੰ ਕਾਮਯਾਬ ਕਰੋ।
ਹੂੰ
ਇਹਨਾਂ ਵੀਰਾਂ ਦਾ ਸਾਥ ਦੇਵੋ ਤਾਂ ਕਿ ਅਸੀਂ ਜਿਹੜੀਆਂ ਧਰਨੇ ਲਾਉਂਦੇ ਹਾਂ, ਆ ਟੈਂਕੀਆਂ 'ਤੇ ਚੜ੍ਹਦੇ ਹਾਂ, ਫਿਰ ਅਸੀਂ ਕੁੱਟ ਖਾਂਦੇ ਹਾਂ। ਟੀਚਰਾਂ ਦੇ ਵੀ ਸਾਰੇ ਵਰਗ ਦੇ ਇਹੀ ਕੰਮ ਹੋਏ ਹੋਏ ਆ ਹੁਣ, ਇਕੱਲੇ ਕਿਸਾਨਾਂ ਦੇ ਨਹੀਂ। ਟੀਚਰ ਵਰਗ ਦੇਖ ਲਓ, ਆਪਣੇ ਸਟੂਡੈਂਟ ਦੇਖ ਲਓ, ਵਿਦਿਆਰਥੀ। ਅੱਗੇ ਸਾਡੇ ਇੱਥੇ ਪੈਂਦੀ, ਹੁਣ ਸਾਡੇ ਵਿਦੇਸ਼ਾਂ 'ਚ ਵੀ ਪੈਣ ਲੱਗ ਗਈ।
ਹੂੰ
ਹੁਣ ਸਾਨੂੰ ਉੱਥੋਂ ਵੀ ਅਸੀਂ ਵੀਹ ਵੀਹ ਲੱਖ ਖਰਚਦੇ ਹਾਂ, ਗਰੀਬ ਪਰਿਵਾਰ ਪਤਾ ਲੋਨ ਚੱਕਦੇ ਆ, ਕੋਈ ਜ਼ਮੀਨ ਵੇਚਦਾ, ਕੋਈ ਰਿਸ਼ਤੇਦਾਰ ਤੋਂ ਮੰਗਦਾ, ਬਾਹਰ ਭੇਜਿਆ, ਉਦੋਂ ਡਿਪੋਰਟ ਕਰ ਕਰਕੇ ਸੰਗਲੀਆਂ ਲਾ ਲਾ ਕੇ ਸਾਨੂੰ ਫੇਰ ਭਜਾਈ ਜਾਂਦੇ ਆ। ਸਾਡੀ ਤਾਂ ਯਾਰ ਕਿਸੇ ਪਾਸੇ ਟਿਕਾਣਾ ਹੀ ਨਹੀਂ, ਸਾਡੀ ਕੋਈ ਔਕਾਤ ਹੀ ਨਹੀਂ ਪੰਜਾਬ ਦੀ, ਇਕੱਲੇ ਹਿੰਦੂ ਦੀ ਨਹੀਂ, ਸਿੱਖ ਦੀ ਨਹੀਂ, ਮੁਸਲਮਾਨ ਦੀ ਨਹੀਂ, ਜਿੰਨੇ ਪੰਜਾਬ ਦੇ ਵਿੱਚ ਵਸਣ ਵਾਲੇ ਉਹਨਾਂ ਦਾ ਕੋਈ ਸਟੈਂਡ ਹੀ ਨਹੀਂ ਰਿਹਾ ਹੁਣ, ਉਹਨਾਂ ਦਾ ਕੋਈ ਵਜੂਦ ਨਹੀਂ ਰਿਹਾ। ਸਾਡਾ ਵਜੂਦ ਖਤਮ ਕੀਤਾ ਜਾ ਰਿਹਾ। ਇਹਨੂੰ ਬਚਾਉਣਾ ਆਪਾਂ ਮਾ ਆਪਣੀ ਜਨਰੇਸ਼ਨ ਨੇ ਬਚਾਉਣਾ, ਇਸ ਲਈ ਕੰਮ ਕਰੋ। ਹੁਣ ਜਿੱਦਾਂ ਮੇਲੇ ਲੱਗੇ ਨੇ, ਖੁਸ਼ੀ ਆ, ਛੋਟੇ ਛੋਟੇ ਬੱਚੇ ਸਮਾਨ ਵੇਚਦੇ ਆ, ਕੋਈ ਗਾਨੀਆਂ ਵੇਚਦਾ, ਕੋਈ ਝੋਲੇ ਵੇਚਦਾ। ਮੈਨੂੰ ਖੁਸ਼ੀ ਹੋਈ, ਰਾਤ ਮੈਂ ਦਸ ਵਜੇ ਗੇੜਾ ਦਿੱਤਾ, ਉਹ ਬੱਚੇ ਝੋਲੇ ਬੰਨਣ ਲੱਗੇ ਹੋਏ। ਯਾਰ ਕੁਛ ਨਾ ਕੁਛ ਤਾਂ ਲਿਜਾਣਗੇ ਨਾ ਵੱਟ ਕੇ ਉਹ।
ਹੂੰ
ਹੁਣ ਅਸੀਂ ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂ। ਆਹ ਵਧਾਈ ਦੇ ਪਾਤਰ ਨੇ ਇਸ ਏਰੀਏ ਵਾਲੇ, ਇਹਨਾਂ ਦੀਆਂ ਦੁਕਾਨਾਂ ਲਾਈਆਂ ਸਬਜ਼ੀ ਦੀਆਂ ਰੋਡਾਂ ਦੇ ਉੱਤੇ, ਖੇਤਾਂ ਦੇ ਬਰਾਬਰ। ਸਾਡਾ ਲੁਧਿਆਣਾ ਪੜ੍ਹਿਆ ਲਿਖਿਆ ਕਹਿੰਦੇ ਬਹੁਤ ਜ਼ਿਆਦਾ ਅੱਗੇ ਆ। ਸਾਡੇ ਲੁਧਿਆਣੇ ਦੇ ਵਿੱਚ ਇੱਕ ਕਿਸਾਨ ਹੋਊ ਤੇ ਨੜਿਨਵੇਂ ਪ੍ਰਵਾਸੀ ਮਜ਼ਦੂਰ। ਕਿੱਥੋਂ ਕਿਸਾਨ ਤੋਂ ਕੋਈ ਸਬਜ਼ੀ ਨਹੀਂ ਲੈਂਦਾ।
ਹੂੰ
ਇੱਥੇ ਸਾਡੀ ਇੱਥੇ ਵੀ ਅਸੀਂ ਮਰਦੇ ਹਾਂ। ਭਈਆ ਚਾਹੇ ਹੱਥ ਨਲੀ ਵਾਲੇ ਘੋਲੀ ਜਾਵੇ ਵਿੱਚ, ਉਹ ਤੋਂ ਗੋਲ ਗੱਪੇ ਖਾਣੇ, ਪੰਜਾਬੀ ਤੋਂ ਨਹੀਂ ਖਾਣੇ। ਪੰਜਾਬੀ ਉਹ ਅਕਲ ਨੂੰ ਹੱਥ ਮਾਰੋ, ਆਪਣੇ ਪੰਜਾਬੀ ਭਰਾ ਦੀ ਮਦਦ ਕਰੋ, ਪੰਜਾਬੀ ਭਰਾ ਤੋਂ ਖਾਓ, ਪੰਜਾਬੀ ਭਰਾ ਨੂੰ ਖਿਲਾਓ, ਪੰਜਾਬ ਨੂੰ ਬਚਾਓ। ਇਹ ਮੈਂ ਅੱਜ ਤਾਂ ਬੋਲਿਆ ਕਿਉਂਕਿ ਬੜੇ ਦਿਨਾਂ ਦਾ ਮਨ 'ਚ ਸੀਗਾ ਵੀ ਯਾਰ ਵੀਡੀਓ ਲੰਮੀਆਂ ਹੋ ਜਾਂਦੀਆਂ, ਪਰ ਮੇਲੇ ਵਿੱਚ ਬੋਲਿਆ ਜਾਂਦਾ।
ਹੂੰ
ਮੇਲੇ ਵਿੱਚ ਥੋੜ੍ਹਾ ਬਹੁਤਾ ਕਹਿਣਾ ਚਾਹੀਦਾ ਸਾਨੂੰ, ਜਿੰਨੀ ਕੁ ਨੌਲੇਜ ਆ ਸੰਗਤ ਨੂੰ ਦੱਸਣੀ ਚਾਹੀਦੀ ਹੈ ਲੋਕਾਂ ਨੂੰ ਵੀ ਆਪਾਂ ਬਚ ਤਾਂ ਸਕਦੇ ਹਾਂ ਜੇ ਅਸੀਂ ਹੱਥੀਂ ਕਿਰਤ ਕਰਾਂਗੇ।
ਇਹ ਬਹੁਤ ਬਹੁਤ ਧੰਨਵਾਦ ਤਰਸੇਮ ਸਿੰਘ ਜੀ ਲੌਂਗੋਵਾਲ।
ਸ਼ੁਕਰੀਆ ਬਾਬਾ ਜੀ,
ਇਹ ਵੀ ਹੱਸਦੇ ਹੁੰਦੇ ਆ ਵੀ ਕਈ ਵਾਰ ਤਾਂ ਇਸ਼ਾਰੇ ਕਰਦੇ, ਬਾਬਾ ਜੀ ਬਸ ਕਰੋ। ਬਹੁਤ ਬਹੁਤ ਧੰਨਵਾਦ। ਆਜੋ ਯਾਰ, ਪਰੇ ਨੂੰ ਕਾਹਤੇ ਖੜੇ ਹੋ? ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ, ਬੜਾ ਸਹਿਯੋਗ ਦਿੰਦੇ ਨੇ ਸਾਰੇ ਮੇਲੇ ਵਾਲਿਆਂ ਨੂੰ।
ਬਹੁਤ ਧੰਨਵਾਦ ਕਰੇ।
ਵਧਾਈਆਂ ਵੀ ਕਾਲੇ ਕੇ ਵਾਲਿਆਂ ਨੂੰ, ਬਹੁਤ ਵਧੀਆ ਪ੍ਰਬੰਧ ਕੀਤਾ। ਰਾਤ ਨੂੰ ਲਾਈਟਾਂ ਦਾ ਪ੍ਰਬੰਧ ਹੋਰ ਕਰ ਦਿਓ, ਐਂਕਤੀ ਇੱਕ ਖੰਭੇ ਤੇ ਲੱਗੀਆਂ, ਗਾਂਹ ਨੂੰ ਦੋ ਤੇ ਲਾ ਦਿਓ।
ਦੋ ਤੇ ਆਉਣਗੇ ਜੀ,
ਤੇ ਬਹੁਤ ਵਧਾਈ ਦੇ ਪਾਤਰੋ। ਲੰਗਰ ਦਾ ਪੂਰਾ ਪ੍ਰਬੰਧ ਆ, ਰਿਹਾਇਸ਼ ਦਾ ਪੂਰਾ ਪ੍ਰਬੰਧ, ਜਗ੍ਹਾ ਬਹੁਤ ਵਧੀਆ ਤੁਹਾਡੀ।
ਸਹੀ ਗੱਲ ਹੈ।
ਤੇ ਪਿੰਡ ਵਾਲਿਆਂ ਨੂੰ ਵੀ ਵਧਾਈਆਂ। ਇੱਕ ਵਾਰ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ, ਅਸੀਂ ਸਬਜ਼ੀ ਧਰ ਲਈ ਰਾਤ, ਮੈਂ ਪ੍ਰਸ਼ਾਦੇ ਦਾ ਘਰੋਂ ਵੀ ਲਿਆਇਆ ਸੀਗਾ।
ਹੂੰ ਹੂੰ
ਮੈਨੂੰ ਮੁੰਡਾ ਕਹਿੰਦਾ, ਬਾਬਾ ਜੀ ਇੱਥੇ ਕੋਈ ਨਹੀਂ ਜਵਾਬ ਦਿੰਦਾ ਪੱਠਿਆਂ ਨੂੰ ਵੀ ਤੇ ਰੋਟੀ ਨੂੰ ਵੀ।
ਹਾਂ ਹਾਂ
ਮੈਂ ਕਿਹਾ ਵੀ ਜਾ ਫਿਰ ਤੂੰ ਕੋਈ ਕੋਈ ਤੇਰੀ ਮਾਸੀ ਤਾਈ ਕਹਿ ਕੇ ਲਿਆ ਕਿਸੇ ਤੋਂ। ਬਾਬਾ ਜੀ ਦੋ ਤਿੰਨ ਹੀ ਘਰੀਂ ਗਏ, ਉਹ ਕਹਿੰਦੇ ਵੀਹ ਮਿੰਟ 'ਚ ਅੱਜ ਰੋਟੀ ਪੱਕੀ ਹੋ ਤੁਹਾਡੀ।
ਹੂੰ ਠੀਕ ਹੈ ਜੀ,
ਵੀਹਾਂ ਮਿੰਟਾਂ ਸਾਨੂੰ ਪੰਜ ਪੰਜ ਬੰਦਿਆਂ ਦੀ ਰੋਟੀਆਂ ਪਕਾਤੀਆਂ ਦੋ ਘਰਾਂ ਨੇ, ਤਾਜ਼ੀਆਂ ਗਰਮ ਗਰਮ।
ਤਾਜ਼ੀਆਂ ਲਾ ਕੇ ਦਿੱਤੀਆਂ।
ਇੱਕ ਘਰ ਨੇ ਚਟਣੀ ਭੇਜੀ ਨਾਲ।
ਠੀਕ ਹੈ ਜੀ। ਹੂੰ
ਜਿਹੜੇ ਮਰਜ਼ੀ ਘਰ ਚ ਵਗ ਜਾਓ ਜੀ।
ਇਸ ਕਰਕੇ ਕਾਲੇ ਵਾਲੇ ਤੁਸੀਂ ਵਧਾਈ ਦੇ ਪਾਤਰ ਹੋ।
ਹੂੰ
ਬਹੁਤ ਧੰਨਵਾਦ ਤੁਹਾਡਾ ਸਾਰੇ ਨਗਰ ਦਾ।
ਸਹੀ ਗੱਲ।
ਤੇ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖਣ। ਜਿੰਨੇ ਜੋਗੇ ਹੈਗੇ ਅਸੀਂ ਤੁਹਾਡੇ ਬਿਨਾਂ ਕਹਿਣ ਤੋਂ ਲੰਗਰ ਵਿੱਚ ਸਹਿਯੋਗ ਦਿੰਦੇ ਹਾਂ, ਤੇ ਗਾਂਹ ਤੋਂ ਹੀ ਪ੍ਰਮਾਤਮਾ ਜਿਉਂਦੇ ਵਸਦੇ ਰੱਖੇ। ਬਿਨਾਂ ਕਹਿਣ ਤੋਂ, ਬਿਨਾਂ ਤੁਹਾਡੇ ਆਉਣ ਤੋਂ ਅਸੀਂ ਲੰਗਰ ਵਿੱਚ ਯੋਗਦਾਨ ਪਾਉਣਾ ਵਾ। ਪ੍ਰਮਾਤਮਾ ਇਸ ਤਰ੍ਹਾਂ ਪਵਾਈ ਰੱਖੇ, ਗੁਰੂ ਰਾਮਦਾਸ ਮਹਾਰਾਜ ਇੰਨੇ ਜੋਗੇ ਸਾਨੂੰ ਕਰੀ ਰੱਖੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ।